ਕਿ ਮੈਂ ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਦਾ, ਭਾਜੀ ਦਾ ਬਹੁਤ ਬਹੁਤ ਉਹਨਾਂ ਦਾ thank you ਕਰਦਾ।
ਹੂੰ ਨਹੀਂ ਨਹੀਂ, ਉਹਨਾਂ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ। ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ।
Kawar batth YouTube channel ਉਹ ਵੀ ਕਰਦਾ ਵਾ।
ਹਾਂਜੀ ਹਾਂਜੀ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜੇ ਇਸ ਚੀਜ਼ ਨੂੰ, ਠੀਕ ਹੈ, ਉਸਤਾਦ ਜੀ ਹੁਣੀ ਨਾ ਚੁੱਕਦੇ ਤੇ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ, ਇਹ ਜਿਹੜੀ ਨਾ ਖੰਡ ਖਿਚੜੀ ਇਦਾਂ ਹੀ ਚੱਲੀ ਜਾਣੀ ਸੀ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਔਰ ਅਸੀਂ ਉਸਤਾਦ
ਪੱਕੀ ਗੱਲ ਹੈ।
ਤੇ ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ ਜੀ ਔਜਲਾ ਸਾਹਿਬ
ਉਸਤਾਦ
ਹਾਂਜੀ ਹਾਂਜੀ,
ਦਾ।
ਅਸੀਂ ਵੀ
ਔਜਲਾ ਸਾਹਿਬ।
ਹੂੰ
ਉਸਤਾਦ ਮਨਜੀਤ ਸਿੰਘ ਔਜਲਾ ਜੀ ਦਾ, ਯੂ ਐਸ ਏ ਵਾਲਿਆਂ ਦਾ, ਆਪਣੇ ਵੱਲੋਂ, ਆਪਣੇ ਪੂਰੇ ਗਰੁੱਪ ਵੱਲੋਂ, ਆਪਣੇ ਜਿੰਨੇ ਵੀ ਸਾਡੀ ਟੀਮ ਦੇ ਮੈਂਬਰ, ਉਹਨਾਂ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਹਾਂ। ਹਾਂ।
ਔਰ ਵੇਖੋ, ਇਹ ਜਿਹੜਾ ਸ਼ੌਂਕ ਸੀ, ਜੇ ਇਹਨੂੰ ਉੱਤਲੇ ਲੈਵਲ 'ਤੇ ਖੜਨ ਦੀ ਉਹਨਾਂ ਨੇ ਜਿਹੜਾ ਕੋਸ਼ਿਸ਼ ਕੀਤੀ ਹੈ ਨਾ, ਉਹ ਚੰਦ ਹੀ ਬੰਦੇ ਕਰ ਸਕਦੇ ਨੇ। ਆਪਣਾ ਟਾਈਮ ਦੇਣਾ, ਉਹਨੂੰ ਸਾਰਾ ਕੁਝ ਮੈਨੇਜ ਕਰਨਾ, ਉੱਥੋਂ
ਹਾਂਜੀ।
ਬਿਲਕੁਲ ਬਿਲਕੁਲ।
ਆਉਣਾ, ਬੰਦਿਆਂ 'ਚ ਵਿਚਰਨਾ, ਲੋਕਾਂ ਨੂੰ ਉਸ ਮਤਲਬ ਪ੍ਰੇਜ਼ ਕਰਨਾ, ਮੋਟੀਵੇਸ਼ਨ ਕਰਨਾ।
ਹੂੰ
ਸ਼ੌਂਕ ਵਧਿਆ ਜੀ ਉਹਨਾਂ ਦੇ ਨਾਲ, ਨਾਮ ਵੱਡੇ ਹੋ ਗਏ।
ਹੂੰ ਹੂੰ
ਹਾਂਜੀ।
ਠੀਕ ਹੈ, ਉਹਨਾਂ ਨੇ ਉਹਨਾਂ ਉਹਨਾਂ ਨੇ ਉਹਨਾਂ ਨੇ ਗੇਮ ਨੂੰ ਬਦਲਿਆ, ਡੱਕ ਬਾਈ ਡੱਕ ਤੇ ਕੀਤਾ।
ਬਿਲਕੁਲ, ਵੱਡੇ ਹੋ ਗਏ, ਨਾਮ ਵੱਡੇ ਹੋ ਗਏ ਜੀ। ਹੂੰ ਹੂੰ
ਦੇਖੋ, ਤੁਸੀਂ ਵੇਖਿਆ ਹੀ ਬਾਜ਼ੀਆਂ ਕਿੱਡੀਆਂ ਵਧੀਆ ਉੱਡੀਆਂ ਨੇ।
ਬਹੁਤ
ਤੇ
ਵਧੀਆ ਸ਼ੌਕ ਹੋ
ਵਧੀਆ ਜੀ।
ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਨੇ ਜੋ ਆਪਣੀ ਕਮਿਟਮੈਂਟਸ ਕੀਤੀਆਂ ਹਨ ਸਾਰਿਆਂ ਨਾਲ, ਉਹਨਾਂ ਨੂੰ ਪੂਰਾ ਕੀਤਾ ਹੈ।
ਉਹ ਪੂਰੀਆਂ ਕੀਤੀਆਂ।
ਉਹਨਾਂ ਵਿੱਚ ਕਿੰਤੂ ਪਰੰਤੂ ਕੋਈ ਨਹੀਂ ਹੋਇਆ।
ਕੋਈ ਨਹੀਂ, ਬਿਲਕੁਲ ਬਿਲਕੁਲ ਜੀ।
ਔਰ ਮੇਰੇ ਵੱਲੋਂ ਫੇਰ ਉਸਤਾਦ ਮਨਜੀਤ ਸਿੰਘ ਔਜਲਾ ਜੀ ਨੂੰ ਵੀ ਵੱਖਰਾ ਵਿਸ਼ੇਸ਼ thank you ਆ ਕਿ ਉਹਨਾਂ ਨੇ ਸਾਡੀ ਵੀ ਮਤਲਬ ਮਾਰਗਦਰਸ਼ਨ ਕੀਤਾ, ਸਾਨੂੰ ਵੀ ਉਹਨਾਂ ਨੇ ਕੁਝ ਮਤਲਬ ਗਾਈਡਲਾਈਨਸ ਦਿੱਤੀਆਂ ਨੇ ਔਰ ਉਹ ਗਾਈਡਲਾਈਨਸ ਵਧੀਆ ਨੇ।
ਹੂੰ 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 ਅਸੀਂ ਵੀ ਜੀ ਬਿਲਕੁਲ Kawar batth PIGEON ਵੀ ਬਿਲਕੁਲ
ਔਰ ਬਿਨਾਂ ਕਿਸੇ ਬਿਨਾਂ ਕਿਸੇ ਮਤਲਬ ਆਪਣੇ
ਭੇਦਭਾਵ ਤੋਂ ਕਬੂਤਰਬਾਜੀ ਦੇ ਵਿੱਚ ਕੁਝ ਗਲਤ ਹੋ ਰਿਹਾ ਸੀ ਤੇ ਉਹਨਾਂ ਨੇ ਗੱਲ ਚੁੱਕੀ ਆ,
ਭੇਦਭਾਵ ਔਰ ਔਰ ਬਿਨਾਂ ਕਿਸੇ
ਚੁੱਕੀ ਹੈ ਜੀ।
ਚੁੱਕੀ ਆ।
ਬਿਨਾਂ ਕਿਸੇ ਫਾਇਦੇ ਤੋਂ ਆਰਾਮ ਨਾਲ ਇਹਨਾਂ ਨੇ ਸ਼ੇਅਰ ਕੀਤਾ ਔਰ ਬਹੁਤ ਧੰਨਵਾਦ ਹੈ ਭਾਜੀ ਤੁਹਾਡਾ।
ਹਾਂਜੀ, ਬਿਨਾਂ ਕੇ ਫਿਰ ਹੂੰ ਨਹੀਂ ਤਾਂ ਉਹਨਾਂ ਦਾ ਕੀ ਫਾਇਦਾ ਸੀ ਵਿੱਚ? ਕੋਈ ਫਾਇਦਾ ਨਹੀਂ। ਉਹਨਾਂ ਨੇ ਕਬੂਤਰਬਾਜੀ ਦੇ ਵਿੱਚ ਗਲਤ ਹੋ ਰਿਹਾ ਸੀ ਤੇ ਉਹਨਾਂ ਨੇ ਇਹ ਗੱਲ ਚੁੱਕੀ, ਬੇਧੜਕ ਹੋ ਕੇ ਚੁੱਕੀ ਆ।
ਨਹੀਂ ਜੀ ਨਹੀਂ,
ਚੁੱਕੀ ਹੈ, ਚੁੱਕੀ ਹੈ।
ਆਹੋ, ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਔਜਲਾ ਸ- ਅ, ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ ਕਿ ਉਹਨਾਂ ਨੇ ਇਸ ਚੀਜ਼ ਨੂੰ, ਮੁੱਦੇ ਨੂੰ ਚੁੱਕਿਆ ਤੇ ਮੁੱਦਾ ਸਾਰਿਆਂ ਸਾਹਮਣੇ ਆਇਆ ਤੇ ਕਲੀਅਰ ਹੋਇਆ, ਠੀਕ ਆ। ਤੇ ਅਸੀਂ ਔਜਲਾ ਸਾਹਿਬ ਜੀ ਇਹ ਵੀਡੀਓ ਜਿਹੜੀ ਆ, ਠੀਕ ਆ, ਅੱਜ ਸ਼ਾਮ ਤੱਕ ਜੀ ਅਸੀਂ ਅਪਲੋਡ ਕਰ ਦਾਂਗੇ ਜਨਾਬ, ਕੋਈ ਚੱਕਰ ਨਹੀਂ ਆ।
ਕਲੀਅਰ ਹੋਇਆ।
ਤੇ ਤੁਹਾਡੇ ਕਰਕੇ ਹੀ ਇੱਕ ਅਸਲੀਅਤ ਸਾਹਮਣੇ ਆ ਗਈ ਆ।
ਹਾਂਜੀ ਹਾਂਜੀ, ਆਉਣੀ।
ਸਾਡੇ ਦੇ ਉੱਤੇ ਅੱਜ ਤੋਹਮਤ ਲੱਗੀ ਸੀ, Kawar batth PIGEON ਦੇ ਉੱਤੇ ਓਬਜੈਕਸ਼ਨ ਲੱਗੀ ਸੀ, ਠੀਕ ਆ। ਤੇ ਸਾਨੂੰ ਉਹਦੇ ਵਿੱਚ ਕੋਈ ਗੁੱਸਾ ਗਿਲਾ ਨਹੀਂ ਆ ਜੀ, ਠੀਕ ਆ। ਤੇ ਔਜਲਾ ਸਾਹਿਬ ਉਹਨਾਂ ਨੇ ਬਿਲਕੁਲ ਸਹੀ ਕੀਤਾ ਸੀ ਜੀ, ਫੇਰ ਹੀ ਸੱਚ ਬਾਹਰ ਆਉਣਾ ਸੀ। ਜੇ ਉਹ ਨਾ ਓਬਜੈਕਸ਼ਨ ਕਰਦੇ ਫਿਰ ਸੱਚ ਬਾਹਰ ਨਹੀਂ ਆਉਣਾ।
ਹਾਂਜੀ।
ਤੇ ਆਪਾਂ ਧੰਨਵਾਦ ਕਰਦੇ ਹਾਂ ਔਜਲਾ ਸਾਹਿਬ ਉਹਨਾਂ ਦਾ ਫੇਰ ਤੋਂ ਇੱਕ ਵਾਰੀ ਕਿ ਉਹਨਾਂ ਨੇ ਗੱਲ ਨੂੰ ਚੁੱਕਿਆ ਤੇ ਮੁੱਦਾ ਜਿਹੜਾ ਸੱਚ ਜਿਹੜਾ ਬਾਹਰ ਆਇਆ, ਠੀਕ ਆ।
ਹਾਂਜੀ। ਸੱਚ ਬਾਤ।
ਤੇ ਤਹਿ ਦਿਲੋਂ ਔਜਲਾ ਸਾਹਿਬ ਦਾ ਧੰਨਵਾਦ। ਤੇ ਬਾਕੀ ਜੀ ਇਹ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਵੀਡੀਓ ਅਟੈਚ ਕਰਕੇ ਤੁਹਾਡੇ ਤੱਕ ਪਹੁੰਚਾ ਦਿਆਂਗੇ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਆਹ ਸੈਕਿੰਡ ਪਾਰਟ ਆ ਤੇ ਇਹਦੇ ਵਿੱਚ ਜੀ ਸਿੱਧੀ ਜੀ ਜਿਹੜੀ ਗੱਲ ਆ, ਆ ਬੱਬਲ ਭਾਜੀ ਆ, ਬੱਬਲ ਉਸਤਾਦ ਜੀ ਨਹੀਂ ਬੈਠੇ ਆ, ਠੀਕ ਆ ਜੀ। ਪਾਰਟੀ ਹੈਗੀ ਆ ਜੀ ਸਾਡੇ ਸਵਰਗਵਾਸੀ ਸਰਦਾਰ ਮਾਣਕ ਉਸਤਾਦ ਜੀ ਹੋਣੀ, ਠੀਕ ਹੈ ਜੀ, ਲੈਜੈਂਡ ਹੈਗੇ ਆ ਉਹ ਤੇ ਲੈਜੈਂਡ ਹੀ ਰਹਿਣੇ ਆ ਉਹ, ਠੀਕ ਹੈ ਜੀ। ਤੇ ਨਾਲ ਹੀ ਆ ਜੀ ਸਾਡੇ ਖਲੀਫਾ ਸਾਹਿਬ ਹੈਪੀ ਵੀਰ ਜੀ ਹੋਣੀ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਪਾਰਟੀ ਬਹੁਤ ਵੱਡੀ ਆ, ਨਾਮ ਲੈਣ ਤੇ ਆਈਏ, ਠੀਕ ਆ, ਰਮੀ ਰਮਦਾਸ ਉਸਤਾਦ ਜੀ ਹੋਣੀ ਆ, ਉਹਨਾਂ ਦਾ ਤਾਂ ਕੋਈ ਸਾਨੀ ਨਹੀਂ ਨਾ, ਬਹੁਤ ਵਧੀਆ ਸ਼ੌਂਕ ਕਰਦੇ ਆ।
ਹਾਂਜੀ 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 ਬਹੁਤ ਵਧੀਆ ਸ਼ੌਂਕ ਕੀਤਾ।
ਤੇ ਐਰਕੀ ਵੀ ਇਹਨਾਂ ਨੇ ਬਹੁਤ ਵਧੀਆ ਸ਼ੌਂਕ ਕੀਤਾ ਵਾ ਵੀ ਵੀ ਸਾਡੀ ਗੱਲ ਦੋ, ਠੀਕ ਆ।
ਆਹ ਸਾਲ ਆਹ ਸਾਲ ਹੀ ਵਧੀਆ। ਹਾਂਜੀ ਹਾਂਜੀ ਮਨਜ਼ੂਰ ਕਰ ਦਿਓ।
ਉਹ ਤੇ ਤੁਸੀਂ ਵੀ ਨਹੀਂ ਮਨਜ਼ੂਰ ਕਰਦੇ। ਤੇ ਭਾਜੀ ਮੇਰੇ ਚੈਨਲ ਤੇ ਵੀ ਓਬਜੈਕਸ਼ਨ ਲੱਗੀ ਹੋਈ ਆ।
ਨਹੀਂ ਨਹੀਂ।
ਅਸਲ ਦੇ ਵਿੱਚ ਮੈਂ ਆ ਤੁਹਾਡੇ ਕੋਲ, ਅਸਲ ਦੇ ਵਿੱਚ ਇਨ- ਜਿਹੜੀ ਰੀਅਲ ਇਨਕੁਆਇਰੀ ਆ ਨਾ, ਉਹ ਮੇਰੇ ਕੋਲ ਹੈਗੀ ਸੀ, ਪਰ ਜੋ ਰਿਐਲਿਟੀ ਅੱਜ ਮੈਂ ਵੇਖੀ ਆ, ਠੀਕ ਆ, ਉਹ ਮੇਰੇ ਕੋਲ ਨਹੀਂ ਹੈਗੀ।
ਹਾਂਜੀ ਹਾਂਜੀ
ਮੇਨ ਕਰਤਾ ਧਰਤਾ ਮਾਣਕ ਉਸਤਾਦ ਜੀ ਦੀ ਪਾਰਟੀ ਦਾ ਉਹ ਤੁਸੀਂ ਹੈਗੇ ਜੋ, ਠੀਕ ਆ, ਕਿਉਂਕਿ ਆਪਾਂ ਵੀਡੀਓ ਵੇਖੀ ਆ ਤੇ ਉਹ ਵੀਡੀਓ ਆਪਾਂ ਵਿੱਚ ਅਟੈਚ ਵੀ ਕਰਾਂਗੇ, ਸਾਰੇ ਭਰਾਵਾਂ ਨੂੰ ਵੀ ਵਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਅਸਲੀਅਤ ਦੱਸਦੀ ਹੈ, ਅਸਲੀਅਤ ਦੇ ਤੁਹਾਨੂੰ ਸਾਰੇ ਸਬੂਤ ਦੇ ਦਿੱਤੇ ਆ।
ਹੂੰ। ਨਹੀਂ ਜੀ, ਮੈਂ ਉਹ ਸਬੂਤ ਵਿੱਚ ਅਟੈਚ ਕਰੂੰਗਾ, ਵੀਡੀਓ ਸਾਰੀਆਂ ਸਾਰਿਆਂ ਨੂੰ ਵਿਖਾਵਾਂਗੇ ਆਪਾਂ।
ਉਹਨਾਂ ਤੇ ਅਟੈਚ ਕਰੋ। ਹਾਂ, ਤਾਂ ਕਿ ਅੱਜ ਉਸਤਾਦ ਸਰਦਾਰ ਮਾਣਕ ਸਿੰਘ ਹੋਰਾਂ ਨੇ ਆਪਣੀ ਜਿਹੜੀ ਦਫ ਦੀ ਪੱਗ ਆ, ਉਹ ਸਾਡੇ ਵੀਰ ਗੁਰਸੇਵਕ ਸਿੰਘ ਬੱਬਲ ਸਿੰਘੋਵਾਲ ਵਾਲਿਆਂ ਨੂੰ ਦੇ ਦਿੱਤੀ ਹੈ। ਅਤੇ ਅੱਜ ਤੋਂ ਬਾਅਦ ਪਾਰਟੀ ਦਾ ਜਿਹੜਾ ਕੋਈ ਵੀ ਮਸਲਾ ਆ ਜਾਂ ਕੋਈ ਵੀ ਲੈਣ ਦੇਣ ਦਾ, ਆਪਸੀ ਕਿਸੇ ਨਾਲ ਕੋਈ ਵਾਧਾ ਘਾਟਾ ਬਾਜੀ ਦਾ ਜਾਂ ਕੋਈ ਵੀ ਹੈ ਜਿਹੜਾ ਇਹ ਅੱਗੋਂ ਕਰਾਉਣਗੇ ਨੈਕਸਟ ਟਾਈਮ 'ਚ, ਉਹਦੀ ਸਾਰੀ ਦੇਖ ਰੇਖ ਅਤੇ ਜ਼ਿੰਮੇਵਾਰੀ ਉਸਤਾਦ ਹੋਰਾਂ ਦੇ ਵੱਲੋਂ ਬੱਬਲ ਭਾ ਨੂੰ ਦੇ ਦਿੱਤੀ ਗਈ ਹੈ। ਇਹਨਾਂ ਦੇ ਬਿਹਾਫ 'ਤੇ, ਉਸਤਾਦ ਮਾਣਕ ਸਿੰਘ ਹੋਰਾਂ ਦੇ ਬਿਹਾਫ 'ਤੇ ਬੱਬਲ ਭਾ ਆ। ਕੋਈ ਉਹ ਕਹਿੰਦੇ ਕਿ ਮਸਲਾ ਮਸਾਇਲ ਹੈਗਾ ਜਾਂ ਕਿਸੇ ਨੂੰ ਇਹਦੇ ਤੋਂ ਕੋਈ ਮਤਲਬ ਕੋਈ ਸਵਾਲ ਜਵਾਬ ਹੈਗਾ ਤਾਂ ਉਸਤਾਦ ਹੋਰਾਂ ਨਾਲ ਸੰਪਰਕ ਕਰ ਸਕਦਾ ਫੋਨ 'ਤੇ, ਤੇ ਸ਼ਾਇਦ ਉਹ ਗੱਲ ਨਾ ਕਰ ਪਾਉਣ, ਉਹ ਮਿਲ ਕੇ ਗੱਲ ਕਰ ਸਕਦੇ ਨੇ।
ਹੈਗਾ ਬਹੁਤ ਵਧੀਆ ਹੈ, ਸ਼ਾਬਾਸ਼, ਇੱਦਾਂ ਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਜੀ ਅਸਲਾਮ ਵਾਲੇਕੁਮ ਜੀ ਸਭ ਦੋਸਤਾਂ ਨੂੰ, ਸ਼ੌਕੀਨ ਭਰਾਵਾਂ ਨੂੰ, ਉਸਤਾਦਾਂ ਨੂੰ, ਸ਼ੌਕੀਨਾਂ ਨੂੰ, ਇੰਡੀਆ ਵਾਲਿਆਂ ਨੂੰ, ਸਭ ਨੂੰ ਮੇਰੀ ਤਰਫੋਂ ਸਲਾਮ। ਮੈਂ ਕੁਝ ਪੈਗਾਮ ਦੇਣਾ ਚਾਹੁੰਦਾ ਸਭ ਦੋਸਤਾਂ ਨੂੰ, ਹਰੀਫਾਂ ਨੂੰ, ਇਸ ਗੱਲ ਦਾ ਕਿ ਮਾਣਕ ਸਿੰਘ ਦਾ ਜਿਹੜਾ ਕੋਈ ਮਸਲਾ ਹੈ ਨਾ ਪ੍ਰਤੀਪ ਦਾ, ਮਾਣਕ ਸਿੰਘ ਦੀ ਜਿਹੜੀ ਪੱਗ ਹੈ ਨਾ ਕਬੂਤਰਬਾਜ਼ੀ ਦੀ, ਉਹ ਮੇਰੀ ਇਜਾਜ਼ਤ ਦੇ ਨਾਲ ਮਾਣਕ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਪੱਪਲ ਨੂੰ ਦਿੱਤੀ ਹੈ। ਇਹ ਕਬੂਤਰਬਾਜ਼ੀ ਦੀ ਪੱਗ ਜਿਹੜੀ ਹੈ ਨਾ, ਉਹ ਆਪਣੀ ਜ਼ਿੰਦਗੀ 'ਚ ਨਾ ਇਹ ਪੱਪਲ ਨੂੰ ਦੇ ਗਿਆ। ਤੇ ਜਿਹੜਾ ਪ੍ਰਤੀਪ ਹੈ, ਇਹਨੂੰ ਮੈਂ ਪਿਛਲੇ ਸਾਲ ਗੱਲ ਦੀ ਜਿਹੜੇ ਮੈਨੂੰ ਪੂਰੀ ਦੀ ਸਮਝ ਲੱਗੀ ਸੀ, ਉਸ ਵੇਲੇ ਮੈਂ ਉਹਨੂੰ ਸਮਝਾਇਆ ਸੀ ਤੇ ਉਸ ਵੇਲੇ ਸਮਝ ਗਿਆ ਸੀ। ਅਗਰ ਕਬੂਤਰਬਾਜ਼ੀ ਦੇ ਜ਼ੁਮਰੇ 'ਚ ਆਉਣਾ ਚਾਹੀਦਾ, ਮਾਣਕ ਸਿੰਘ ਦੇ ਜਿੰਨੇ ਸ਼ਗਿਰਦ ਨੇ ਉਹ ਪੱਪਲ ਦੀ ਇਜਾਜ਼ਤ ਦੇ ਨਾਲ ਸ਼ਗਿਰਦੀਆਂ ਤੋਂ ਪਗੜੀਆਂ ਬੰਨ੍ਹ ਸਕਦੇ ਨੇ, ਪ੍ਰਤੀਪ ਨਹੀਂ ਬੰਨ੍ਹ ਸਕਦਾ। ਬਲਕਿ ਪ੍ਰਤੀਪ ਨੂੰ ਵੀ ਦੁਬਾਰਾ ਜਿਹੜੀ ਹੈ ਨਾ ਆਪਣੀ ਇਹ ਦਸਤਾਰਬੰਦੀ ਪੱਪਲ ਕੋਲ ਕਰਵਾਉਣੀ ਪੈ ਗਈ, ਤਾਂ ਕਬੂਤਰ ਉਹਦੀ ਬੰਨੀ ਹੋਈ ਪੱਗ ਨਹੀਂ ਮੰਨੀ ਜਾਏਗੀ। ਉਹ ਕਬੂਤਰਬਾਜ਼ੀ ਪੱਗ ਮਾਣਕ ਸਿੰਘ ਦੀ ਪੱਪਲ ਕੋਲ ਹੈ। ਜਿੰਨੇ ਬਾਜਵਾ ਪਾਰਟੀ ਨਾਲ ਤਲਕ ਰੱਖਦੇ ਨੇ ਇੰਡੀਆ ਦੇ ਵਿੱਚ ਜਾਂ ਮਾਣਕ ਸਿੰਘ ਦੇ ਸ਼ਾਗਿਰਦ ਨੇ, ਉਹ ਪੱਪਲ ਦੇ ਨਾਲ ਰਾਬਤਾ ਕਰਕੇ ਆਪਣੀਆਂ ਦਸਤਾਰਬੰਦੀਆਂ ਕਰਨ, ਹੋਰ ਕੋਈ ਨਹੀਂ ਬੰਦਾ ਉਹਨਾਂ ਨੂੰ ਬੰਨ੍ਹ ਸਕਦਾ। ਅਸਲਾਮ ਅਲੈਕੁਮ।
ਕੋਈ ਨਹੀਂ, ਸਹੀ ਸਹੀ।
ਕੁਛ ਨੂੰ ਬਤਾਵਾ।
ਚਲੋ ਫਿਰ ਠੀਕ ਹੈ ਉਸਤਾਦ ਜੀ, ਤੁਹਾਨੂੰ ਇਜਾਜ਼ਤ।
ਤੇ ਆ ਸੈਕਿੰਡ ਪਾਰਟ ਆ ਤੇ ਇਹਦੇ ਵਿੱਚ ਜੀ ਸਿੱਧੀ ਜੀ ਜਿਹੜੀ ਗੱਲ ਆ, ਆ ਬੱਬਲ ਭਾਜੀ ਆ, ਬੱਬਲ ਉਸਤਾਦ ਜੀ ਨਹੀਂ ਬੈਠੇ ਆ, ਠੀਕ ਹੈ ਜੀ। ਪਾਰਟੀ ਹੈਗੀ ਆ ਜੀ ਸਾਡੇ ਸਵਰਗਵਾਸੀ ਸਰਦਾਰ ਮਾਣਕ ਉਸਤਾਦ ਜੀ ਹੋਣੀ, ਠੀਕ ਹੈ ਜੀ। ਲੈਜੈਂਡ ਹੈਗੇ ਆ ਉਹ ਤੇ ਲੈਜੈਂਡ ਹੀ ਰਹਿਣੇ ਆ ਉਹ, ਠੀਕ ਹੈ ਜੀ। ਤੇ ਨਾਲ ਹੀ ਆ ਜੀ ਸਾਡੇ ਖਲੀਫਾ ਸਾਹਿਬ ਹੈਪੀ ਵੀਰ ਜੀ ਹੋਣੀ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਪਾਰਟੀ ਬਹੁਤ ਵੱਡੀ ਆ, ਨਾਮ ਲੈਣ ਤੇ ਆਈਏ, ਠੀਕ ਆ, ਰਮੀ ਰਮਦਾਸ ਉਸਤਾਦ ਜੀ ਹੋਣੀ ਆ, ਉਹਨਾਂ ਦਾ ਤਾਂ ਕੋਈ ਸਾਨੀ ਨਹੀਂ ਨਾ, ਬਹੁਤ ਵਧੀਆ ਸ਼ੌਂਕ ਕਰਦੇ ਆ। ਤੇ ਐਰਕੀ ਵੀ ਇਹਨਾਂ ਨੇ ਬਹੁਤ ਵਧੀਆ ਸ਼ੌਂਕ ਕੀਤਾ ਵਾ ਵੀ ਵੀ ਸਾਡੀ ਗੱਲ ਦੋ, ਠੀਕ ਆ। ਤੇ ਹੋਰ ਕੋਈ ਸੀਨੀਅਰਸ ਉਸਤਾਦ ਜੀ ਜਿਨ੍ਹਾਂ ਨੂੰ ਅਸੀਂ ਨਾ ਜਾਣਦੇ ਹੋਈਏ, Kawar batth ਨਾ ਜਾਣਦਾ ਹੋਵੇ, ਤੁਸੀਂ ਨਾਂ ਲੈਣਾ ਚਾਹੁੰਦੇ ਹੋਵੋ ਉਸਤਾਦ ਜੀ ਨਾਲ ਦਾ ਪਾਰਟੀ ਦੇ ਵਿੱਚ? ਤੇ ਹਾਂਜੀ ਜੀ, ਦੱਸੋ ਸੀਨੀਅਰਸ ਦਾ ਜੀ, ਕਰੋ ਜ਼ਿਕਰ ਜੀ।
ਸਤਿ ਸ੍ਰੀ ਅਕਾਲ ਆ ਜੀ। ਬਾਕੀ ਵੀਰ ਜੀ, ਸਾਡੇ ਮੋਸਟ ਸੀਨੀਅਰ ਉਸਤਾਦ ਸਾਡੇ ਰੰਮੀ ਭਾਜੀ ਰਮਦਾਸ ਤੋਂ, ਜੋ ਕਿ ਸਾਡੇ ਪਾਰਟੀ ਦੇ ਮੋਹਰੀ ਵੀ ਨੇ, ਤੇ ਬਾਕੀ ਸਾਡੇ ਹੈਪੀ ਵੀਰ ਆ ਜੋਈਆਂ ਤੋਂ, ਮੰਨਾ ਵੀਰ ਆ ਆਪਣਾ ਗੋਪੀ ਵਿਸ਼ੋਏ ਤੋਂ ਆ, ਗੋਪੀ ਭਲੇ ਪਿੰਡ ਤੋਂ ਆ, ਤੇ ਹੈਪੀ ਭਾਜੀ ਆ ਬਟਾਲੇ ਤੋਂ, ਤੇ ਸੁਖਵਿੰਦਰ ਭਾਜੀ ਆ ਚੰਦੂ ਬਾਠ ਭਾਜੀ ਦੇ ਛੋਟੇ ਭਰਾ ਨੇ, ਤੇ ਹੋਰ ਵੀ ਉਹਨਾਂ ਦੇ ਉਸਤਾਦ ਸ਼ਾਗਿਰਦ ਹੈਗੇ ਨੇ, ਤੇ ਜਿਨ੍ਹਾਂ ਨਾਲ ਅਸੀਂ ਸਾਰੇ ਰਲ ਕੇ ਸਹਿਯੋਗ ਕਰਕੇ ਇੱਕ ਸ਼ੌਂਕ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨ ਦੇ।
ਕਰਨ ਆ ਵੀ ਕਾਫੀ ਵੱਡੀ ਪਾਰਟੀ ਵੀ ਮਾਣਕ ਉਸਤਾਦ ਜੀ ਨਾਲ ਦੀ ਜਿਹੜੀ ਆ ਉਹ ਹੈਗੀ ਆ।
ਹਾਂਜੀ,
ਠੀਕ ਹੈ ਜੀ। ਤੇ ਵਿਚਲੀ ਗੱਲ ਇਹ ਸੀ ਜੀ, ਵੇਖੋ ਜੀ, ਗੱਲ ਇਦਾਂ ਵਾ ਵੀ ਇੱਕ ਤੇ ਓਬਜੈਕਸ਼ਨ ਲੱਗਾ ਸੀ ਜੀ Kawar batth ਦੇ ਉੱਤੇ।
ਹਾਂਜੀ।
ਠੀਕ ਹੈ ਜੀ, ਮਤਲਬ Kawar batth YouTube channel ਦੇ ਉੱਤੇ ਜਿਹੜਾ ਓਬਜੈਕਸ਼ਨ ਲੱਗਾ ਸੀ ਤੇ ਅੱਜ ਆਪਾਂ ਉਹਦਾ ਕਲੈਰੀਫਾਈ ਕਰਨਾ ਵਾ।
ਹਾਂਜੀ।
ਤੇ ਓਬਜੈਕਸ਼ਨ ਉਹ ਇਹ ਲੱਗਾ ਸੀ ਸਾਡੇ ਤੇ ਕਿ ਇੱਕ ਪਿੱਛੇ ਜੇ ਆਪਾਂ ਉਸਤਾਦੀ ਸ਼ਾਗਿਰਦੀ ਜਿਹੜੀ ਆ ਉਹ ਉਸਤਾਦੀ ਦੀ ਪੱਗ ਅ, ਦਿੱਤੀ ਗਈ ਸੀ, ਠੀਕ ਆ। ਤੇ ਉਹ ਉਸਤਾਦੀ ਦੀ ਪੱਗ ਜਿਹੜੀ ਦਿੱਤੀ ਗਈ ਸੀ ਉਹ ਆਪਣੇ ਪ੍ਰਦੀਪ ਵੀਰ ਜੀ ਹੁਣੀ ਆ, ਠੀਕ ਹੈ ਜੀ। ਤੇ ਸਾਰਿਆਂ ਨੂੰ ਪਤਾ ਉਹ ਜਲੰਧਰ ਤੋਂ ਹੈਗੇ ਆ, ਉਹਨਾਂ ਵੱਲੋਂ ਜਿਹੜੀ ਆ ਉਹ ਉਸਤਾਦੀ ਦੀ ਪੱਗ ਉਹ ਦਿੱਤੀ ਗਈ ਸੀ।
ਪਰਿਵਾਰ।
ਤੇ ਜਿਨ੍ਹਾਂ ਨੂੰ ਦਿੱਤੀ ਗਈ ਸੀ, ਨਹੀਂ ਨਹੀਂ, ਜਿਹੜੀ ਉਦੋਂ ਉਸਤਾਦੀ ਦੀ ਪੱਗ ਦਿੱਤੀ ਆ ਜੀ ਪ੍ਰਦੀਪ ਵੀਰ ਜੀ ਨਾਲ ਨੇ, ਗੁਰਜੰਟ ਵੀਰ ਨੂੰ, ਤਰਨ ਤਾਰਨ ਤੋਂ, ਠੀਕ ਹੈ ਜੀ।
ਹਾਂਜੀ, ਹਾਂਜੀ। ਤਰਨ ਤਾਰਨ।
ਤੇ ਪਹਿਲੀ ਤੇ ਗੱਲ ਇਹ ਆਪਣੀ ਅ, ਬੱਬਲ ਭਾਈ ਤੁਹਾਡੇ ਨਾਲ ਇਹ ਆ ਕਿ ਮਤਲਬ ਤੁਹਾਡੀ ਨੌਲੇਜ ਦੇ ਵਿੱਚ ਇਹ ਗੱਲ ਹੈਗੀ ਆ ਵੀ ਉਹ ਖਲੀਫੇ ਹੈਗੇ ਆ?
ਹਾਂਜੀ, ਉਹ ਖਲੀਫੇ ਉਸਤਾਦ ਮਾਣਕ ਸਿੰਘ ਹੋਰਾਂ ਵੱਲੋਂ ਕੀਤੇ, ਖੁਦ ਹੱਥੀਂ ਖਲੀਫੇ ਆ ਜੀ।
ਮਤਲਬ ਹੱਥੀਂ ਕਲੀ- ਕੀਤੇ ਖਲੀਫੇ ਹੈਗੇ ਆ, ਖਲੀਫੇ ਤੱਕ ਤੁਸੀਂ ਐਗਰੀ ਜੋ?
ਐਗਰੀ ਹੈ।
ਐਗਰੀ ਗੇ ਜੋ। ਅੱਛਾ, ਤੇ ਜਿਹੜੀ ਉਦੋਂ ਉਹਦੇ ਉਸਤਾਦੀ ਪੱਗ ਜਿਹੜੀ ਦਿੱਤੀ ਹੋਈ ਆ, ਠੀਕ ਹੈ, ਪ੍ਰਦੀਪ ਵੀਰ ਵੱਲੋਂ ਜਿਹੜੀ ਦਿੱਤੀ ਗਈ ਆ, ਉਹ ਤੇ ਤੁਸੀਂ ਐਗਰੀ ਨਹੀਂ ਗੇ।
ਹਾਂਜੀ ਹਾਂਜੀ। ਹਾਂਜੀ। ਨਹੀਂ, ਉਹ ਅਸੀਂ ਨਹੀਂ ਮਨਜ਼ੂਰ ਕਰਦੇ ਜੀ।
ਠੀਕ ਹੈ ਜੀ, ਉਹ ਤੇ ਤੁਸੀਂ ਵੀ ਨਹੀਂ ਮਨਜ਼ੂਰ ਕਰਦੇ। ਤੇ ਭਾਜੀ ਮੇਰੇ ਚੈਨਲ ਤੇ ਵੀ ਓਬਜੈਕਸ਼ਨ ਲੱਗੀ ਹੋਈ ਆ।
ਨਹੀਂ।
ਅਸਲ ਦੇ ਵਿੱਚ ਮੈਂ ਆ ਤੁਹਾਡੇ ਕੋਲ, ਠੀਕ ਹੈ, ਕਹਿਣ ਦੀ ਗੱਲ ਇਹ ਹੈ ਕਿਉਂਕਿ ਮੇਰੇ ਚੈਨਲ ਦੇ ਉੱਤੇ ਓਬਜੈਕਸ਼ਨ ਲੱਗੂਗੀ ਨਾ ਤੇ ਮੈਂ ਤੇ ਭਾਈ ਭੱਜੂਗਾ, ਸਿੱਧੀ ਜਿਹੜੀ ਗੱਲ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਆ, ਮੇਰੇ ਚੈਨਲ ਦੇ ਉੱਤੇ ਜੇ ਕੋਈ ਕਿੰਤੂ ਪਰੰਤੂ ਕਰੂਗਾ, ਠੀਕ ਆ, ਤੇ ਤੁਹਾਡੇ ਵੱਲੋਂ ਹੋਇਆ ਵਾ ਕਿੰਤੂ ਕਿੰਤੂ ਪਰੰਤੂ ਕਿ ਭਾਜੀ ਹਾਂਜੀ ਬਾੜ ਸਾਹਿਬ ਤੁਸੀਂ ਇਨਕੁਆਇਰੀ ਤੇ ਕਰੋ, ਠੀਕ ਆ, ਤੁਸੀਂ ਉਸਤਾਦੀ ਪੱਗ ਦਵਾਤੀ ਜੋ ਮੂੰਹ 'ਚ ਲੱਡੂ ਪਾਉਣ ਡੇ ਜੋ ਲਾਗੇ ਖਲੋਤੇ, ਠੀਕ ਆ, ਵੀ ਇੱਕ ਮੀਡੀਆ ਪਰਸਨ ਹੋ ਗਏ ਤੁਸੀਂ, ਠੀਕ ਹੈ ਨਾ।
ਹਾਂਜੀ ਹਾਂਜੀ। ਹੋਇਆ ਜੀ। ਹਾਂਜੀ। ਆਹੋ, ਗੱਲ ਪੂਰੀ ਠੀਕ। ਹਾਂਜੀ। ਹਾਂਜੀ।
ਤੇ ਗੱਲ ਵੀ ਸਹੀ ਆ ਭਾਜੀ, ਇੱਕ ਮੈਂ ਮੀਡੀਆ ਪਰਸਨ ਹੋ ਗਏ ਤੇ ਮੈਂ ਇਹਦੀ ਗਲਤੀ ਮੰਨਦੇ ਆ ਵੀ ਅਸੀਂ ਇਨਕੁਆਇਰੀ ਨਹੀਂ ਕੀਤੀ, ਠੀਕ ਆ।
ਹਾਂਜੀ।
ਤੇ ਉਹਦਾ ਅਸਲ ਦੇ ਵਿੱਚ ਜਿਹੜੀ ਰੀਅਲ ਇਨਕੁਆਇਰੀ ਆ ਨਾ, ਉਹ ਮੇਰੇ ਕੋਲ ਹੈਗੀ ਸੀ, ਪਰ ਜੋ ਰਿਐਲਿਟੀ ਅੱਜ ਮੈਂ ਵੇਖੀ ਆ, ਠੀਕ ਆ, ਉਹ ਮੇਰੇ ਕੋਲ ਨਹੀਂ ਹੈਗੀ, ਠੀਕ ਆ।
ਹਾਂਜੀ। ਹਾਂਜੀ। ਠੀਕ ਆ ਜੀ।
ਹਾਂਜੀ, ਜੇ ਮੈਂ ਆਪਣਾ ਪੱਖ ਰੱਖਾਂ ਤੇ ਤੁਸੀਂ ਉਹਨੂੰ ਵੇਖ ਕੇ ਤੁਸੀਂ ਵੀ ਕਹੋਗੇ ਕਿ ਬਾੜ ਸਾਹਿਬ ਬਿਲਕੁਲ ਤੁਸੀਂ ਸਹੀ ਹੋ, ਤੇ ਤੁਸੀਂ ਉਸ ਚੀਜ਼ ਨੂੰ ਵੇਖ ਕੇ ਤੇ ਉਸਤਾਦੀ ਪੱਗ ਨੂੰ ਮਨਜ਼ੂਰੀ ਵੀ ਉੱਥੇ ਵੀਡੀਓ ਕੀਤੀ ਆ।
ਹਾਂਜੀ। ਠੀਕ ਆ ਜੀ।
ਪਰ ਜਿਹੜੀਆਂ ਚੀਜ਼ਾਂ ਅੱਜ ਮੈਂ ਵੇਖੀਆਂ ਵਾ, ਠੀਕ ਹੈ, ਜਿਹੜੀਆਂ ਵੀਡੀਓਜ਼ ਤੁਸੀਂ ਮੈਨੂੰ ਵਿਖਾਈਆਂ ਵਾ, ਹਨਾ, ਤੇ ਨਾਲ ਸਫਦਰ ਅਲੀ ਬਾਜਵਾ ਉਸਤਾਦ ਜੀ ਹੋਣੀ ਆ, ਉਹਨਾਂ ਦੀਆਂ ਵੀਡੀਓਜ਼ ਤੁਸੀਂ ਵਿਖਾਈਆਂ ਵਾ, ਠੀਕ ਆ, ਕੱਲੀਆਂ ਵੀਡੀਓ ਨਹੀਂ, ਉਹਨਾਂ ਨੇ ਵਿੱਚ ਬੋਲਿਆ ਵੀ ਆ, ਸਾਰਾ ਕਲੈਰੀਫਾਈ ਕੀਤਾ।
ਠੀਕ ਆ। ਹਾਂਜੀ। ਹਾਂਜੀ। ਹਾਂਜੀ।
ਤੇ ਪਲੱਸ ਮਾਨਕ ਉਸਤਾਦ ਜੀ ਜਦੋਂ ਬਿਲਕੁਲ ਹਿਆ ਸੀ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਹੋਈ ਆ ਵੀ ਅੱਜ ਤੋਂ ਬਾਅਦ ਜਿਹੜਾ ਵਾ ਮੇਰਾ ਭਾਰ ਆ ਮੈਂ ਹਲਕਾ ਜਿਹੜਾ ਕਰਨ ਲੱਗਾ ਵਾਂ।
ਹਾਂਜੀ। ਹਾਂਜੀ।
ਤੇ ਜਿਹੜੀ ਗੱਲ ਜੇ ਹਿਸਾਬ ਨਾਲ ਮੈਂ ਤੁਹਾਨੂੰ ਦੱਸੂਗਾ ਨਾ ਤੇ ਤੁਸੀਂ ਯਕੀਨ ਮੰਨਿਓ ਉਸਤਾਦ ਜੀ, ਤੁਸੀਂ ਕਹਿਣਾ ਵਾ ਵਾਕਈ ਵੀ ਬਾੜ ਸਾਹਿਬ ਤੁਸੀਂ ਸਹੀ ਹੋ, ਤੁਹਾਡਾ ਚੈਨਲ ਸਹੀ ਆ, ਠੀਕ ਆ, ਕਿਉਂਕਿ ਜੋ ਚੀਜ਼ਾਂ ਮੇਰੇ ਕੋਲ ਹੈਗੀਆਂ ਮੈਂ ਸਾਬਤ ਵੀ ਕਰ ਦੂੰਗਾ, ਕਿਉਂਕਿ ਮੈਂ ਉਨੀ ਚੀਜ਼ ਕੋਈ ਵੀ ਕਲੈਰੀਫਾਈ ਨਹੀਂ ਕਰਦਾ ਜਿੰਨੀ ਦੇਰ ਮੈਨੂੰ ਪਤਾ ਨਾ ਹੋਵੇ, ਠੀਕ ਆ।
ਹਾਂਜੀ। ਠੀਕ ਆ ਜੀ। ਠੀਕ ਆ। ਠੀਕ ਠੀਕ ਆ।
ਉਦੋਂ ਉੱਥੇ ਮੈਂ ਮੌਜੂਦ ਹਾਂ ਜਿੱਦਣ ਉਹ ਉਸਤਾਦੀ ਪੱਗ ਇਹਨਾਂ ਨੂੰ ਮਿਲੀ ਆ, ਠੀਕ ਆ।
ਠੀਕ।
ਹੁਣ ਇਹਨਾਂ ਨੇ ਅੱਗੇ ਕੀ ਕਿਹਾ ਵਾ ਸਫਦਰ ਅਲੀ ਬਾਜਵਾ ਸਾਹਿਬ ਨੂੰ, ਠੀਕ ਆ, ਹੁਣ ਸਾਡੀ ਤੇ ਗੱਲ ਵੇਖੋ ਹੁੰਦੀ ਨਹੀਂ ਭਾਜੀ, ਠੀਕ ਆ, ਸਾਡਾ ਤੇ ਕੋਈ ਤਲਕ ਨਹੀਂ ਹੈਗਾ, ਠੀਕ ਆ।
ਹਾਂਜੀ। ਹਾਂਜੀ। ਠੀਕ ਆ। ਹਾਂਜੀ।
ਤੇ ਜਿਹੜੀ ਘਰਦਿਆਂ ਦੇ ਸਾਹਮਣੇ ਆ ਉਹਦੇ ਨਾਲ ਤੁਸੀਂ ਆਪਣੇ ਨਵੇਂ ਪਿੰਡ ਨਵੇਂ ਪਿੰਡ ਤੋਂ ਉਸਤਾਦ ਜੀ ਹੈਗੇ ਆ, ਠੀਕ ਆ, ਉਹਨਾਂ ਨੂੰ ਵੀ ਸਾਰੇ ਜਾਣਦੇ ਹੀ ਆ ਜੀ, ਠੀਕ ਆ। ਸ਼ਿੰਦੂ ਉਸਤਾਦ ਜੀ ਹੋਣੀ ਉਹ ਹਰ ਟਾਈਮ ਉਹਨਾਂ ਦੇ ਨਾਲ ਹੁੰਦੇ ਆ, ਠੀਕ ਆ।
ਠੀਕ ਆ ਜੀ।
ਤੁਸੀਂ ਪਤਾ ਨਹੀਂ ਸ਼ਾਇਦ ਵੇਖਿਆ ਨਹੀਂ ਉਦੋਂ ਵੀਡੀਓ ਦੇ ਵਿੱਚ ਉਹ ਵੀ ਨਾਲ ਹੀ ਸੀ ਜੀ। ਵੀਡੀਓ ਗੌਰ ਨਾਲ ਥੋੜ੍ਹੀ ਵੇਖ ਲਿਓ, ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਜੋ, ਤੇ ਥੋੜ੍ਹਾ ਜਿਹਾ ਤੁਸੀਂ ਵੀ ਵੇਖ ਲਿਓ ਵੀਡੀਓ, ਤੇ ਉਹ ਨਾਲ ਹੀ ਆ ਉਦਣ ਵੀ ਉਸਤਾਦੀ ਦੀ ਪੱਗ ਜਿੱਦਣ ਦਵਾਈ ਆ ਨਾ, ਉਹ ਵੀ ਉਹ ਨਾਲ ਹੀ ਗਿਆ, ਤੁਹਾਨੂੰ ਪਤਾ ਲੱਗ ਜੂਗਾ, ਠੀਕ ਆ।
ਠੀਕ ਆ ਜੀ। ਠੀਕ ਆ, ਠੀਕ। ਠੀਕ ਆ।
ਨਹੀਂ ਤਾਂ ਮੈਂ ਉਹਨਾਂ ਦੀ ਫੋਟੋ ਤੁਹਾਨੂੰ ਵੱਖਰੀ ਪਾ ਦੂੰਗਾ।
ਇਹ ਕਵਰ ਕਵਰ ਜੀ ਕਵਰ ਜੀ ਮੈਂ ਤੁਹਾਨੂੰ ਇੱਥੇ ਕਲੀਅਰ ਕਰਦਾ ਵਾਂ
ਜਿੰਦਿਆਂ ਜੀ ਜਿੰਦਿਆਂ ਜੀ ਘਟ ਰਹੇ ਆ।
ਹਾਂਜੀ
ਕਿ ਜਦੋਂ ਅਸੀਂ ਉਹ ਵੀਡੀਓ ਵੇਖੀ ਸੀ ਨਾ, ਉਸ ਵੀਡੀਓ ਤੋਂ ਬਾਅਦ ਕੁਝ ਗਰੁੱਪ 'ਚ ਗੱਲਬਾਤ ਚੱਲੀ ਸੀ।
ਹਾਂਜੀ
ਆਪਾਂ ਉਸ ਗੱਲਬਾਤ ਦੇ ਉੱਤੇ ਜਾ ਕੇ ਆਪਣੇ ਵੀਰ ਨੂੰ ਉਸ ਨੂੰ ਸਵਾਲ ਕੀਤਾ ਸੀ ਕਿ ਇਹ ਗਲਤ ਆ, ਤੇ ਉਹਨੇ ਨਾਲ ਦੀ ਨਾਲ ਸਾਨੂੰ ਇਹ ਕਿਹਾ ਸੀਗਾ ਕਿ ਇਹ ਜਿਹੜੀ ਮੇਰੇ ਕੋਲ ਪੱਗ ਆ ਨਾ, ਇਹ ਦਫ ਦੀ ਕੋਈ ਪੱਗ ਨਹੀਂ ਗੀ, ਜਿਹੜੀ ਮੇਰੇ ਕੋਲ ਪਰਿਵਾਰ ਵੱਲੋਂ ਦਿੱਤੀ ਹੋਈ ਪੱਗ ਆ।
ਸਵਾਲ। ਪਰਿਵਾਰ ਵੱਲੋਂ
ਤੇ ਨਾ ਹੀ ਇਹ ਚੀਜ਼ ਬਾਜਵਾ ਸਾਹਿਬ ਨੂੰ ਇਹਨਾਂ ਨੇ ਕਲੀਅਰ ਕੀਤੀ ਆ। ਉਦੋਂ ਉਹਦੀ ਜਦੋਂ ਉਹਨਾਂ ਨੂੰ ਕਲੀਅਰੈਂਸ ਗਈ ਆ ਤੇ ਉਹਨਾਂ ਨਾਲ ਦੀ ਨਾਲ ਹੀ ਮਤਲਬ ਆਪਣਾ ਜਿਹੜਾ ਸੀ ਸਾਨੂੰ ਵੌਇਸ ਪਾਤਾ ਸੀਗਾ।
ਉਹ ਤੇ ਮੈਂ ਆਪ ਹੁਣ ਵੌਇਸ ਵੇਖੀ ਆ ਜੀ।
ਉਸ ਤੋਂ ਪਹਿਲਾਂ ਵੀ ਪਿਆ ਪਿਆ ਸੀ ਜੀ।
ਉਸ ਤੋਂ ਪਹਿਲਾਂ ਵੀ, ਇੱਕ ਸਾਲ ਪਹਿਲਾਂ ਵੀ ਵੌਇਸ ਆਏ
ਅੱਛਾ, ਇਹ ਸਾਲ ਪਹਿਲਾਂ, ਬਿਲਕੁਲ ਸਾਲ ਪਹਿਲਾਂ ਮੁੱਦਾ ਉੱਠਿਆ ਇਹ।
ਉਹ ਵੀ ਆਪਾਂ ਸ਼ੇਅਰ ਕਰ ਸਕਦੇ ਆ।
ਉਦੋਂ ਵੀ ਹੈਗੇ ਸਾਡੇ ਕੋਲ
ਅੱਛਾ।
ਤੇ ਆਪਾਂ ਸਿਰਫ ਅੱਜ ਤੁਹਾਨੂੰ ਬੁਲਾਇਆ ਇਸੇ ਲਈ ਕਿ ਇਹ ਗੱਲ ਦੀ ਕਲੀਅਰੈਂਸ ਕੀਤੀ ਜਾਏ ਕਿ ਜੋ ਵੀ ਹੈ ਇਹ ਪੰਚਾਇਤੀ ਪੱਗ।
ਇਹ ਗੱਲਬਾਤ ਅੱਗੇ ਵੱਧਦੀ ਪਈ ਸੀਗੀ, ਇਸ ਕਰਕੇ ਗੱਲ ਨੂੰ ਹੁਣ ਮੁਕਾਉਣ ਬਾਰੇ ਆ ਤੁਹਾਨੂੰ ਸੱਦਿਆ ਸੀ ਇੱਥੇ।
ਹੂੰ ਹੂੰ
ਤੁਹਾਡਾ ਵੀ ਮਿਹਰਬਾਨੀ, ਸ਼ੁਕਰੀਆ ਤੁਸੀਂ ਆਏ ਜਿੱਥੇ। ਬਾਕੀ ਹੁਣ
ਮੈਂ ਵੀ ਚਾਹੁੰਦਾ ਹਾਂ ਤੁਹਾਨੂੰ ਮਿਲਣਾ ਵੀ, ਮੇਰੇ ਤੇ ਮੇਰੇ ਚੈਨਲ ਤੇ ਓਬਜੈਕਸ਼ਨ ਲੱਗਾ ਤੇ ਮੈਂ ਵੀ ਜਰਾ ਸਿੰਘੋਵਾਲ ਸਾਹਿਬ ਨਾਲ ਦੋ ਗੱਲਾਂ ਚਾਰ ਗੱਲਾਂ ਕਰਾ ਕਰ ਲਾਂ ਜਰਾ ਤਸੱਲੀ ਦੇ ਨਾਲ।
ਬਾਕੀ ਕੋਈ
ਠੀਕ ਆ।
ਕੋਈ ਗੱਲ ਨਹੀਂ, ਤੁਸੀਂ ਪੁੱਛੋ ਜੋ ਪੁੱਛਣਾ ਜੀ।
ਤੇ ਪਹਿਲੀ ਗੱਲ ਇਹ ਵੀ ਤੁਸੀਂ ਇਹ ਸਾਨੂੰ ਕਲੈਰੀਫਾਈ ਵੀਡੀਓ ਦਾ ਜਿਹੜਾ ਵਾ ਉਹ ਤੁਸੀਂ ਸਾਨੂੰ ਵੀਡੀਓ ਦੋਗੇ, ਅਸੀਂ ਵੀਡੀਓ ਵਿੱਚ ਨਾਲ ਅਟੈਚ ਕਰਨੀ ਆ ਜੀ।
ਦਿਆਂਗੇ ਜੀ ਵੀਡੀਓ, ਤੁਸੀਂ ਅਟੈਚ ਕਰੋ, ਦੋਵੇਂ ਵੀਡੀਓ ਅਟੈਚ ਕਰੋ ਜੀ।
ਅੱਛਾ, ਠੀਕ ਆ।
ਹਾਂਜੀ, ਨਵੀਆਂ ਵੀ ਕਰੋ, ਪੁਰਾਣੀਆਂ ਵੀ ਕਰੋ, ਸਾਰੀਆਂ ਅਟੈਚ ਕਰਕੇ ਇੱਕ ਵਾਰੀ ਪੂਰੀ ਕਲੀਅਰੈਂਸ ਕਰੋ।
ਅੱਛਾ ਜੀ।
ਹਾਂਜੀ,
ਤੇ ਸਾਲ ਮਤਲਬ ਤੁਸੀਂ ਇਹ ਚੀਜ਼ ਸਾਲ ਇੱਕ ਚੁੱਪ ਰਹੇ, ਉਹ ਕਾਹਦੇ ਵਾਸਤੇ, ਉਹਦੇ ਬਾਰੇ ਵੀ ਸਾਨੂੰ ਥੋੜਾ ਕਲੈਰੀਫਾਈ ਕਰ ਦਿਓ।
ਕਿਉਂਕਿ ਉਸ ਟਾਈਮ ਦੇ ਉੱਤੇ ਉਸਤਾਦ ਹੋਣਾਂ ਦੀ ਡੈਥ ਹੋਈ ਨੂੰ ਦਸਵਾਂ ਸੀਗਾ, ਉਹਨਾਂ ਦਾ ਭੋਗ ਸੀਗਾ।
ਹੂੰ
ਅਸੀਂ ਉਸ ਟਾਈਮ 'ਤੇ ਇਸ ਗੱਲ ਕਰਕੇ ਨਹੀਂ ਬੋਲੇ ਕਿ ਐਵੇਂ ਮਜ਼ਾਕ ਹੋਊਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਹੋਊਗਾ, ਤੇ ਇਸ ਕਰਕੇ ਉਦੋਂ ਚੁੱਪ ਰਹੇ ਹਾਂ।
ਹੂੰ
ਤੇ ਹੁਣ ਇੱਕ ਸਾਲ ਬਾਅਦ ਫਿਰ ਇੱਕ ਨਵਾਂ ਸਟੈਪ ਉਹਨਾਂ ਨੂੰ ਪੁੱਟਿਆ ਗਿਆ ਪ੍ਰਦੀਪ ਵੱਲੋਂ, ਤੇ ਜਿਸ ਖਿਲਾਫ ਅਸੀਂ ਤੁਹਾਨੂੰ ਵੀ ਕਿਹਾ ਤੇ ਉਹਦੇ ਨਾਲ ਵੀ ਗੱਲ ਕੀਤੀ ਆ।
ਹੂੰ ਹੂੰ ਪ੍ਰਦੀਪ ਨਾਲ ਤੁਸੀਂ ਗੱਲ ਕੀਤੀ ਆ?
ਤੇ ਬਾਕੀ ਹੁਣ ਅਸੀਂ ਪ੍ਰਦੀਪ ਨਾਲ ਹੁਣ ਵੀ ਗੱਲ ਹੋਈ ਹੈ ਸਾਡੀ,
ਇੱਕ ਸਾਲ ਪਹਿਲਾਂ ਵੀ ਉਹਦੇ ਨਾਲ ਗੱਲ ਕੀਤੀ।
ਅੱਛਾ,
ਸਾਲ ਪਹਿਲਾਂ ਵੀ ਹੋਈ ਸੀਗੀ। ਹੁਣ ਬਸ ਅਸੀਂ ਆਪਣਾ ਫਾਈਨਲ ਜੋ ਵੀ ਆ ਪਾਰਟੀ ਵੱਲੋਂ।
ਇਹ ਪ੍ਰਦੀਪ ਨਾਲ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਮਤਲਬ ਜਿਹੜੀ ਉਸਤਾਦੀ ਦੀ ਪੱਗ ਦੇਣ ਤੋਂ ਬਾਅਦ ਕੀਤੀ ਕਿ ਪਹਿਲਾਂ ਕੀਤੀ?
ਹਾਂਜੀ ਹਾਂਜੀ, ਦੇਣ ਤੋਂ ਬਾਅਦ ਕੀਤੀ।
ਦੇਣ ਤੋਂ ਬਾਅਦ ਕੀਤੀ। ਤੇ ਤੁਹਾਨੂੰ ਕੀ ਜਵਾਬ ਦਿੱਤਾ ਜੀ ਉਹਨੇ?
ਹਾਂਜੀ ਹਾਂਜੀ, ਉਹਨਾਂ ਇਹ ਜਵਾਬ ਦਿੱਤਾ ਵਾ ਕਿ ਹਾਂ, ਕਿ ਮੈਂ ਇਹ ਕੰਮ ਕਰ ਸਕਦਾ।
ਕਰ ਸਕਦਾ ਵਾਂ।
ਹਾਂ,
ਤੇ ਉਹਨਾਂ ਕੋਲ ਮਤਲਬ ਤੁਹਾਡੇ ਹਿਸਾਬ ਨਾਲ ਵੈਸੇ ਜਿਹੜੀ ਅੱਜ ਮੈਂ ਵੀਡੀਓ ਵੇਖੀਆਂ ਵਾ, ਸਾਰੀਆਂ ਅਟੈਚ ਕਰਾਂਗੇ ਆਪਾਂ, ਸਾਰਿਆਂ ਨੂੰ ਵਿਖਾਵਾਂਗੇ ਜੀ, ਕਿਉਂਕਿ ਇਹ ਜਿਹੜੀ ਚੀਜ਼ ਆ ਨਾ ਸਾਰਿਆਂ ਸਾਹਮਣੇ ਪੇਸ਼ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਵਾ ਕਿ ਮਾਣਕ ਉਸਤਾਦ ਜੀ ਹੁਣਾਂ ਦਾ ਜਿਹੜੀ ਮੇਨ ਚੀਜ਼ ਆ, ਜਿਹੜੇ ਉਸਤਾਦੀ ਪੱਗ ਦੇ ਸਕਦੇ ਆ, ਠੀਕ ਆ, ਜਿਨ੍ਹਾਂ ਕੋਲ ਅਥਾਰਟੀ ਆ, ਉਹ ਕਿਹੜੇ ਕਿਹੜੇ ਵੀਰ ਹੈਗੇ ਆ, ਹਨਾ।
ਹਾਂਜੀ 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 ਹਾਂਜੀ, ਪੱਕੀ ਗੱਲ ਆ ਜੀ। ਹਾਂ, ਜਿੰਦਿਆਂ ਜੀ ਦੇ ਕੇ ਗਏ ਆ ਜੀ, ਜਿੰਦਿਆਂ ਜੀ ਦੇ ਕੇ ਗਏ।
ਹੈਪੀ ਭਾਈ, ਤੁਸੀਂ ਵੀ ਪਾਰਟੀ ਦਾ ਹਿੱਸਾ ਜੋ, ਤੁਸੀਂ ਖਲੀਫੇ ਜੋ ਇਸ ਪਾਰਟੀ ਦੇ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਤੁਹਾਡੇ ਤੋਂ ਵੀ ਇੱਕ ਸਵਾਲ ਆ ਕਿ ਪਾਰਟੀ ਦੇ ਵਿੱਚ ਇਹਨਾਂ ਦਾ ਕੀ ਅਹੁਦਾ ਹੈਗਾ ਵਾ ਪ੍ਰਦੀਪ ਭਾਈ ਦਾ ਜਿਹੜਾ?
ਵੇਖੋ ਜੀ, ਸਾਨੂੰ ਇੰਨਾ ਪਤਾ ਜੀ ਉਸਤਾਦ ਹੋਰਾਂ ਨੇ ਆਪਣੇ ਹੱਥੀਂ ਇਹਨਾਂ ਨੂੰ ਖਲੀਫੇ ਦੀ ਆਪਣੀ ਪੱਗ ਦਿੱਤੀ ਹੈ। ਜਦੋਂ ਉਸਤਾਦ ਹੋਰਾਂ ਨੇ ਆਪਣੀ ਦਫ ਦੀ ਉਸਤਾਦੀ ਪੱਗ ਦਿੱਤੀ ਸੀ ਨਾ
ਹੂੰ
ਜਿੰਦਿਆਂ ਜੀ।
ਜਿੰਦਿਆਂ ਜੀ, ਉਸ ਵੇਲੇ ਇਹ ਭਰਾ ਵੀ ਸਾਡਾ ਉੱਥੇ ਮੌਜੂਦ ਸੀ।
ਰਿੰਕੂ ਭਾਜੀ ਵੀ ਮੌਜੂਦ ਸੀ। ਅਸੀਂ ਉਹਦੀ ਵੀ ਵੀਡੀਓ ਸ਼ੇਅਰ ਕਰ ਦਾਂਗੇ, ਉਹਦੇ ਵਿੱਚ ਇਹ ਖੁਦ ਮੌਕੇ ਦਾ ਗਵਾਹ ਆ। ਜਾਂ ਤੇ ਬਿਲਕੁਲ ਬਿਲਕੁਲ ਦਾਂਗੇ।
ਉਹ ਵੀਡੀਓ ਤੁਸੀਂ ਮੈਨੂੰ ਦੋਗੇ? ਮੈਂ ਨਾਲ ਅਟੈਚ ਕਰਨੀ ਉਹ ਵੀ।
ਔਰ ਜਦੋਂ ਇਹ ਚੀਜ਼ਾਂ ਪੱਗ ਦੀਆਂ ਦੁਬਾਰਾ ਉੱਠੀਆਂ ਨਾ ਉਸਤਾਦ ਹੋਰਾਂ ਦੇ ਭੋਗ ਤੋਂ ਬਾਅਦ, ਆਪਾਂ ਉਹਨੂੰ ਓਬਜੈਕਸ਼ਨ ਵੀ ਕੀਤਾ ਸੀ। ਇਹਨੇ ਫੋਨ ਤੇ ਸਾਡੇ ਨਾਲ ਰਾਬਤਾ ਕਰਕੇ ਸਾਨੂੰ ਇਹ ਗੱਲ ਮੰਨੀ ਆ ਕਿ ਜਿਹੜੀ ਉਹ ਭਾਰ ਆ ਉਸਤਾਦ ਦੀ ਦਫ ਦੀ ਪੱਗ ਆ, ਉਹ ਬੱਬਲ ਉਸਤਾਦ ਜੀ ਤੁਹਾਡੇ ਕੋਲ ਆ। ਤੇ ਫਿਰ ਜਦੋਂ ਉਸਤਾਦ ਹੋਰੀ ਆਪਣਾ ਭਾਰ ਬੱਬਲ ਭਾਈ ਨੂੰ ਦੇ ਗਏ ਸੀ, ਤੇ ਅੱਗੇ ਜਿਹੜੇ ਉਸਤਾਦ ਹੋਰਾਂ ਦੇ ਕੀਤੇ ਖਲੀਫੇ ਨੇ ਜਾਂ ਸ਼ਾਗਿਰਦ ਆ, ਉਹਨਾਂ ਨੂੰ ਅੱਗੇ ਫਾਰਵਰਡ ਕਰਨਾ ਜਾਂ ਅੱਗੇ ਉਹਨਾਂ ਨੂੰ ਖਲੀਫੇ ਤੋਂ ਉਸਤਾਦ ਕਰਨਾ ਜਾਂ ਸ਼ਾਗਿਰਦ ਤੋਂ ਖਲੀਫਾ ਕਰਨਾ, ਉਹ ਬੱਬਲ ਉਸਤਾਦ ਹੋਰਾਂ ਦੀ ਸਹਿਮਤੀ ਨਾਲ ਹੋਣਾ ਚਾਹੀਦਾ ਸੀ, ਨਾ ਕਿ ਇਹਨਾਂ ਦੀ ਸਹਿਮਤੀ ਨਾਲ ਹੋਣਾ ਚਾਹੀਦਾ ਸੀ।
ਉਸਤਾਦ ਕਰਨਾ।
ਔਰ ਇਹਨਾਂ ਨੂੰ ਵੀ ਆਪਣੀ ਜਿਹੜੀ ਉਸਤਾਦੀ ਪੱਗ ਸੀ, ਉਹ ਬਾਜਵਾ ਸਾਹਿਬ ਨੇ ਜਿਵੇਂ ਦੱਸਿਆ ਸੀ ਵੀਡੀਓ 'ਚ, ਉਹ ਸਾਰੇ ਬੰਦਿਆਂ ਦੀ ਮੋਹਤਬਰੀ 'ਚ ਆ ਕੇ ਬੱਬਲ ਉਸਤਾਦ ਹੋਰਾਂ ਕੋਲ ਲੈਣੀ ਬਣਦੀ ਸੀ।
ਹਾਂਜੀ। ਪਰ ਬੱਬਲ ਉਸਤਾਦ ਜੀ, ਸਾਡੀ ਨੌਲੇਜ ਦੇ ਵਿੱਚ ਤੇ ਜੇ ਤੁਸੀਂ ਅੱਜ ਨਾ ਇਹ ਹੁੰਦੀ, ਇਹ ਰਸਮ ਨਾ ਹੁੰਦੀ, ਤੇ ਅਸੀਂ ਤੇ ਇਹੋ ਸਮਝਦੇ ਰਹਿਣਾ ਸੀ ਕਿ ਸਫਦਰ ਅਲੀ ਬਾਜਵਾ ਸਾਹਿਬ, ਠੀਕ ਹੈ ਜੀ, ਤੇ ਸਾਡੇ ਮਾਣਕ ਸਾਹਿਬ ਜਿਹੜੀ ਇਹਨਾਂ ਦੀ ਜਿਹੜੀ ਪਾਰਟੀ ਦਾ ਹਨਾ ਮੇਨ ਪੱਗ, ਤੇ ਫਿਰ ਮਤਲਬ ਵੀ ਅਸੀਂ ਤੇ ਸਮਝਦੇ ਇਹੋ ਅੱਜ ਤੱਕ ਰਹਿਣਾ ਸੀ ਵੀ ਪ੍ਰਦੀਪ ਕੋਲ ਹੀ ਆ, ਠੀਕ ਆ, ਤੇ ਪ੍ਰਦੀਪ ਹੀ ਕਰਤਾ ਧਰਤਾ ਵਾ ਸਾਰਾ।
ਹਾਂਜੀ ਹਾਂਜੀ ਉਹ ਜੀ ਉਹ ਅਸੀਂ ਹਾਂਜੀ ਹਾਂਜੀ ਇਹ ਗੱਲ ਹੈ, ਪਰ ਲੋਕਾਂ ਨੂੰ ਉਹਨੂੰ ਆਪ ਖੁਦ ਨੂੰ ਸਮਝਣਾ ਚਾਹੀਦਾ ਇਹ ਗੱਲ ਕਿ ਮੈਂ ਜਦੋਂ ਪੱਗ ਦਿੱਤੀ ਆ, ਖੁਦ ਮੌਜੂਦ ਸੀਗਾ ਉਸ ਜਗ੍ਹਾ ਤੇ।
ਅੱਛਾ ਜੀ।
ਇਹ ਸਵਾਲ ਹੋਣੇ ਜਾਂ ਕਰਨੇ ਬਣਦੇ ਹੀ ਨਹੀਂ ਸੀ ਉਹਦੇ ਵੱਲੋਂ। ਬਾਕੀ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਹੁਣ ਉਹਦਾ ਅਸੀਂ
ਨਹੀਂ, ਇਸ ਟਾਈਮ ਹੁਣ ਉਹਦੇ ਕੋਲ ਉਹਦਾ ਕੀ ਹੈਗਾ ਵਾ ਜੇ ਉਹ ਕਰ ਸਕਦਾ ਵਾ?
ਅਸੀਂ ਵੀਰ ਜੀ ਮਾਣਕ ਸਿੰਘ ਪਾਰਟੀ ਵੱਲੋਂ ਮੈਂ ਇਹੋ ਗੱਲ ਕਹਿਣਾ।
ਕਿਉਂਕਿ ਮੇਨ ਇਸ ਟਾਈਮ ਜੋ ਵੀ ਆ ਨਾ ਮੇਨ ਕਰਤਾ ਧਰਤਾ ਮਾਣਕ ਉਸਤਾਦ ਜੀ ਦੀ ਪਾਰਟੀ ਦਾ, ਉਹ ਤੁਸੀਂ ਹੈਗੇ ਜੋ, ਠੀਕ ਆ, ਕਿਉਂਕਿ ਆਪਾਂ ਵੀਡੀਓ ਵੇਖੀ ਆ ਤੇ ਉਹ ਵੀਡੀਓ ਆਪਾਂ ਵਿੱਚ ਅਟੈਚ ਵੀ ਕਰਾਂਗੇ, ਸਾਰੇ ਭਰਾਵਾਂ ਨੂੰ ਵੀ ਵਿਖਾਵਾਂਗੇ, ਸੀਨੀਅਰਸ ਉਸਤਾਦ ਜੀ ਨਾਲ ਵੀ ਵਿਖਾਵਾਂਗੇ, ਠੀਕ ਆ।
ਹਾਂਜੀ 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 ਕਰੋ ਜੀ, ਕਰੋ। ਹਾਂਜੀ ਹਾਂਜੀ ਹਾਂਜੀ
ਸਾਡੇ ਬੜੇ ਮਾਣਯੋਗ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੋਣੀ ਯੂ ਐਸ ਏ ਵਾਲੇ, ਠੀਕ ਹੈ ਹੈਪੀ ਭਾਜੀ, ਉਹਨਾਂ ਨਾਲ ਵੀ ਆਪਾਂ ਜਿਹੜੀ ਆ ਹਨਾ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਾਵਾਂਗੇ
ਉਹਨਾਂ ਦਾ ਬੜਾ ਸ਼ੁਕਰੀਆ ਉਹ ਵੀ।
ਬਿਲਕੁਲ ਜੀ ਬਿਲਕੁਲ। ਉਹ ਸਾਡੇ
ਤੇ ਉਹ ਵੀ ਇਹ ਚੀਜ਼ ਨੂੰ ਇਹ ਵੇਖਣਗੇ, ਠੀਕ ਆ।
ਹਾਂਜੀ ਹਾਂਜੀ
ਤੇ ਸਾਨੂੰ ਇਹ ਕਲੈਰੀਫਾਈ ਕਰ ਦਿਓ ਵੀ ਇਸ ਟਾਈਮ ਜਿਹੜੀ ਆ, ਕਿਉਂਕਿ ਤੁਹਾਡੇ ਕੋਲ ਆ ਸਾਰੀ ਅਥਾਰਟੀ,
ਉਹ ਸਾ
ਹਾਂਜੀ
ਠੀਕ ਆ, ਤੇ ਤੁਹਾਡੇ ਹਿਸਾਬ ਨਾਲ ਹੁਣ ਇਹ ਪ੍ਰਦੀਪ ਕੋ ਕਿਹੜੀ ਕਿਹੜੀ ਅਥਾਰਟੀ ਹੈਗੀ ਆ?
ਪ੍ਰਦੀਪ ਵੀਰ ਕੋਲ ਇੱਕੋ ਹੀ ਅਥਾਰਟੀ, ਜੋ ਪਹਿਲਾਂ ਵੀ ਆਇਆ ਸੀ ਉਹ ਖਲੀਫਾ, ਪਹਿਲਾਂ ਵੀ ਖਲੀਫਾ ਸੀਗਾ ਤੇ ਅੱਜ ਹੀ ਉਹ ਖਲੀਫਾ ਹੀ ਹੈ। ਉਹ ਆਪਣੇ ਸ਼ਾਗਿਰਦ ਕਰ ਸਕਦਾ, ਉਸਤਾਦ ਨਹੀਂ ਕਿਸੇ ਨੂੰ ਕਰ ਸਕਦਾ।
ਅੱਛਾ,
ਉਹ ਖਲੀਫਾ ਵਾ ਤੇ ਖਲੀਫਾ ਹੀ ਰਹੇਗਾ ਅੱਗੇ ਤੋਂ ਵੀ। ਮਾਣਕ ਉਸਤਾਦ ਪਾਰਟੀ ਦਾ ਸਾਦਾ।
ਖਲੀਫਾ ਹੀ ਰਹੇਗਾ, ਮਤਲਬ ਕਿ ਉਹ ਸ਼ਾਗਿਰਦ ਕਰ ਸਕਦਾ ਵਾ ਉਹ, ਤੇ ਉਹ ਸ਼ਾਗਿਰਦ ਦੇ ਪਿੱਛੇ ਵੀ ਟੈਗ ਨਾਮ ਜਿਹੜਾ ਮਾਣਕ ਉਸਤਾਦ ਜੀ ਪਾਰਟੀ ਦਾ ਹੀ ਹੋਣਾ ਵਾ, ਤੁਹਾਡਾ ਹੀ ਹੋਣਾ ਵਾ, ਠੀਕ ਹੈ, ਟੈਗ ਜਿਹੜਾ ਮਾਣਕ ਉਸਤਾਦ ਜੀ ਦਾ ਹੀ ਹੋਣਾ ਵਾ।
ਹਾਂਜੀ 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 ਕਿਉਂਕਿ ਉਹ ਉਹਨਾਂ ਵੱਲੋਂ ਕੀਤਾ ਖਲੀਫਾ ਹੀ ਆ ਤੇ ਖਲੀਫਾ ਹੀ ਰਹੇਗਾ।
ਅੱਛਾ
ਇਸ ਤੋਂ ਅੱਗੇ ਨਾ ਉਹਨੂੰ ਆਪਾਂ ਉਸਤਾਦ ਕਰਾਂਗੇ, ਇਹ ਵੀ ਗੱਲ ਨਾਲ ਆ।
ਅੱਛਾ, ਅੱਛਾ, ਮਤਲਬ ਕਿ ਉਹ ਉਹ ਖਲੀਫਾ ਹੀ ਰਹੇਗਾ।
ਕਿਉਂਕਿ ਉਹਨਾਂ ਪਾਰਟੀ ਦੇ ਖਿਲਾਫ ਇੱਕ ਸਾਲ ਦੋ ਸਾਲ ਤੋਂ ਸਾਨੂੰ ਹੋਰ ਵੀ ਗੱਲਾਂ ਪਤਾ ਲੱਗੀਆਂ ਨੇ ਕਿ ਇਸ ਕਰਕੇ ਅਸੀਂ ਹੁਣ ਇਹੋ ਡਿਸੀਜਨ ਲਿਆ ਕਿ ਉਹ ਉਹਨਾਂ ਵੱਲੋਂ ਕੀਤਾ ਖਲੀਫਾ ਤੇ ਖਲੀਫਾ ਹੀ ਰਹੇ।
ਹੂੰ। ਵੀ ਖਲੀਫੇ ਤੱਕ ਹੀ ਆ ਬਸ, ਇਹ ਫਿਰ ਉਸਤਾਦ ਨਹੀਂ ਕਰ ਸਕਦੇ।
ਅਸੀਂ ਆਪਣੇ ਉਸਤਾਦ
ਅੱਛਾ, ਤੇ ਫਿਰ ਜਿਹੜੇ ਉਦਣ, ਅੱਛਾ, ਇਹਦੇ ਵਿੱਚ ਜਿਹੜੇ ਉਦਣ ਆਪਣਾ ਜਿਨ੍ਹਾਂ ਨੂੰ ਇਹਨਾਂ ਨੇ ਉਸਤਾਦੀ ਦੀ ਪੱਗ ਦਿੱਤੀ ਆ, ਕੀ ਸ਼ੁਭ ਨਾਮ ਹੈ ਜੀ ਉਹਨਾਂ ਦਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਕਿਉਂਕਿ ਗੁਰਜੰਟ ਸਿੰਘ ਜੀ ਉਹਨਾਂ ਦਾ ਤੇ ਕੋਈ ਕਸੂਰ ਨਹੀਂ ਫਿਰ ਹੈਗਾ।
ਉਹਨਾਂ ਦਾ ਕੋਈ ਗੱਲ
ਹਨਾ, ਉਹ ਤੇ ਖਲੀਫਾ ਜਿਹੜਾ ਵਾ ਮਾਣਕ ਉਸਤਾਦ ਜੀ ਨੇ ਆਪਣੇ ਹੱਥੀਂ ਕੀਤਾ, ਤੁਸੀਂ ਵੀ ਇਹ ਚੀਜ਼ ਮੰਨਦੇ ਜੋ?
ਮੰਨਦੇ ਆ ਜੀ ਖੁਦ।
ਹਨਾ, ਉਹਨਾਂ ਦਾ ਤੇ ਕੋਈ ਕਸੂਰ ਨਹੀਂ ਨਾ ਹੈਗਾ। ਤੇ ਜੇ ਗੁਰਜੰਟ ਸਿੰਘ ਜੀ, ਠੀਕ ਆ, ਆਪਣੀ ਪਾਰਟੀ ਨੂੰ ਤੋਰਨ ਵਾਸਤੇ ਤੁਹਾਡੇ ਕੋਲ ਆਉਂਦੇ ਆ ਤੇ ਤੁਸੀਂ ਉਹਨੂੰ ਅਸੈਪਟ ਕਰਦੇ ਜੋ?
ਹਾਂਜੀ, ਹਾਂਜੀ, ਅਸੀਂ ਹਾਜ਼ਰ ਹਾਂ ਜੀ, ਜਦੋਂ ਮਰਜ਼ੀ ਸਾਨੂੰ ਸੱਦਣ, ਸਾਡੇ ਕੋਲ ਆਉਣ। ਇਹ ਤੇ ਉਸਤਾਦ ਉਹਨਾਂ ਨੇ ਆਪਣੇ ਜਿੰਦਿਆਂ ਜੀ ਵੀ ਸਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਵੱਲੋਂ ਕੀਤੇ ਖਲੀਫੇ ਸ਼ਾਗਿਰਦ ਜਦ ਵੀ ਕੋਈ ਚੀਜ਼ ਮੰਗਣ, ਹਾਜ਼ਰ।
ਹਾਜ਼ਰ।
ਅਸੀਂ ਅੱਜ ਵੀ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਹਾਜ਼ਰ ਹਾਂ ਉਹਨਾਂ ਲਈ।
ਵੀ ਜੇ ਗੁਰਜੰਟ ਸਿੰਘ ਜੀ ਤੁਹਾਡੇ ਕੋਲ ਆਉਂਦੇ ਆ ਉਸਤਾਦੀ ਪੱਗ ਲੈਣ ਵਾਸਤੇ ਤੇ ਤੁਸੀਂ ਉਹਨਾਂ ਲਈ ਹਾਜ਼ਰ ਹੈਗੇ ਜੋ, ਤੁਹਾਡੀ ਪਾਰਟੀ ਹਾਜ਼ਰ ਹੈਗੀ ਆ, ਯਾਨੀ ਕਿ ਪ੍ਰਦੀਪ ਲਈ ਹਾਜ਼ਰ ਨਹੀਂ ਗੀ।
ਹਾਂਜੀ, ਕੋਈ- ਹਾਂਜੀ, ਜਿੱਦਣ ਪ੍ਰਦੀਪ ਲਈ ਹਾਜ਼ਰ।
ਇਹਨੇ ਕਈ ਝੂਠ ਮਾਰੇ ਆ, ਕਈ ਕਈਆਂ ਨੂੰ ਓਲੇ ਰੱਖਿਆ ਭਾਜੀ। ਇਸ ਹਿਸਾਬ ਨਾਲ ਤੇ ਫਿਰ ਕਈ ਅਹ, ਹੁਣ ਯੂਟਿਊਬਰ ਤੇ ਮੇਰੇ ਤੇ ਭਾਈ ਐਲੀਗੇਸ਼ਨ ਲੱਗ ਗਿਆ ਵਾ, ਅੱਜ ਤੱਕ ਨਹੀਂ ਐਲੀਗੇਸ਼ਨ ਲੱਗਾ ਤੇ ਅੱਜ ਇੱਕ ਐਲੀਗੇਸ਼ਨ ਲੱਗ ਗਿਆ ਤੇ ਭਾਜੀ ਮੇਰਾ ਤੇ ਕੰਮ ਖਰਾਬ ਹੋ ਗਿਆ ਨਾ। ਵੇਖੋ ਨਾ, ਇੱਧਰ ਵੇਖੋ, ਗੱਲ ਹੈ ਇੱਕ।
ਤੁਹਾਡੇ ਤੇ ਐਲੀਗੇਸ਼ਨ ਜਿਹੜਾ ਹੈ ਨਾ, ਉਹ ਜੋ ਤੁਹਾਨੂੰ
ਜੋ ਵਿਖਾਇਆ ਗਿਆ, ਬਿਲਕੁਲ ਬਿਲਕੁਲ।
ਵਿਖਾਇਆ ਗਿਆ। ਸਾਨੂੰ ਉਹ ਤੇ ਆਬਜੈਕਸ਼ਨ ਹੀ ਉਹਨੂੰ ਕਿਤੇ ਤੁਹਾਨੂੰ ਬੁਲਾ ਕੇ ਤੁਹਾਨੂੰ ਅੱਜ ਅਸਲੀਅਤ ਦੱਸਦੀ ਹੈ, ਅਸਲੀਅਤ ਦੇ ਤੁਹਾਨੂੰ ਸਾਰੇ ਸਬੂਤ ਦੇ ਦਿੱਤੇ।
ਹੂੰ। ਨਹੀਂ ਜੀ, ਮੈਂ ਉਹ ਸਬੂਤ ਵਿੱਚ ਅਟੈਚ ਕਰੂੰਗਾ, ਵੀਡੀਓ ਸਾਰੀਆਂ ਸਾਰਿਆਂ ਨੂੰ ਵਿਖਾਵਾਂਗੇ ਆਪਾਂ।
ਤਾਂ ਕਿ ਨਾ ਕੱਲ ਨੂੰ ਤੁਹਾਨੂੰ ਹੋਰ ਨਾ ਕੋਈ ਆ ਕੇ ਕਹੇ ਜੀ ਤੁਸੀਂ ਕੋਈ ਗਲਤ ਕੀਤਾ ਹੈ, ਅਸੀਂ ਮਤਲਬ ਬਿਨਾਂ ਸਬੂਤ।
ਵੇਖੋ ਜੀ, ਮੇਰੇ ਲਈ ਹੈਗੇ ਸਾਰੇ ਇੱਕ ਬਰਾਬਰ, ਠੀਕ ਆ। ਇਹ ਨਹੀਂ ਆ ਵੀ ਉਹ ਮੇਰੇ ਲਈ ਖਾਸ ਆ, ਠੀਕ ਆ, ਜਾਂ ਪ੍ਰਦੀਪ ਮੇਰੇ ਲਈ ਖਾਸ ਆ, ਜਾਂ ਹੈਪੀ ਬਾਈ ਤੁਸੀਂ ਮੇਰੇ ਲਈ ਖਾਸ ਜੋ, ਠੀਕ ਆ, ਜਾਂ ਸਿੰਘੋਵਾਲ ਜੀ ਤੁਸੀਂ ਮੇਰੇ ਲਈ ਖਾਸ ਜੋ, ਜਾਂ ਕੋਈ, ਮੈਂ ਇੱਕ ਮੀਡੀਆ ਪਰਸਨ ਹੈ, ਮੇਰੇ ਲਈ ਸਾਰੇ ਇੱਕ ਬਰਾਬਰ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੈਨੂੰ, ਜੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਨਾ, ਠੀਕ ਆ, ਤੇ ਤੁਸੀਂ ਵੀ ਚਾਹੁੰਦੇ ਹੋ, ਠੀਕ ਆ, ਤੇ ਤੁਸੀਂ ਮਾੜਾ ਜਿਹਾ ਫੋਨ ਮਾਰਿਆ, ਅਸੀਂ ਕਿਹਾ ਆ ਗਏ ਜੀ, ਹਾਜ਼ਰ ਤੁਹਾਡੇ ਕੋਲ।
ਹਾਂਜੀ ਹਾਂਜੀ
ਅਸੀਂ ਨਾ ਕੀਤੀ ਇੱਕ ਵਾਰੀ ਵੀ?
ਨਹੀਂ।
ਜੇ ਕੀਤੀ ਆ ਤੇ ਤੁਸੀਂ ਬੇਧੜਕ ਹੋ ਕੇ ਵੀਡੀਓ 'ਚ ਕਹਿ ਦੋ ਕਿ ਬਾੜ ਸਾਹਿਬ ਤੁਸੀਂ ਤੇ ਲਾਰੇ ਲਾਉਂਦੇ ਜੋ।
ਨਹੀਂ ਨਹੀਂ, ਲਾਰੇ
ਲਾਰਾ ਤਾਂ ਨਹੀਂ ਤੁਹਾਨੂੰ ਕੋਈ ਲਾਇਆ, ਤੁਹਾਨੂੰ ਇਹੋ ਕਹਿਣਾ ਆ ਗਏ ਭਾਜੀ।
ਬਾਕੀ ਮੈਂ ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਦਾ, ਭਾਜੀ ਦਾ ਬਹੁਤ ਬਹੁਤ ਉਹਨਾਂ ਦਾ thank you ਕਰਦਾ।
ਹੂੰ ਨਹੀਂ ਨਹੀਂ, ਉਹਨਾਂ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ। ਸਰਦਾਰ ਮਨਜੀਤ ਸਿੰਘ ਔਜਲਾ ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ Kawar batth YouTube channel ਉਹ ਵੀ ਕਰਦਾ ਵਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜੇ ਇਸ ਚੀਜ਼ ਨੂੰ, ਠੀਕ ਹੈ, ਉਸਤਾਦ ਜੀ ਹੁਣੀ ਨਾ ਚੁੱਕਦੇ ਤੇ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ, ਇਹ ਜਿਹੜੀ ਨਾ ਖੰਡ ਖਿਚੜੀ ਇਦਾਂ ਹੀ ਚੱਲੀ ਜਾਣੀ ਸੀ, ਠੀਕ ਆ।
ਔਰ ਅਸੀਂ ਉਸਤਾਦ ਉਸਤਾਦ
ਤੇ ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ ਜੀ ਔਜਲਾ ਸਾਹਿਬ ਦਾ।
ਹਾਂਜੀ ਹਾਂਜੀ, ਔਜਲਾ ਸਾਹਿਬ।
ਅਸੀਂ ਵੀ ਉਸਤਾਦ ਮਨਜੀਤ ਸਿੰਘ ਔਜਲਾ ਜਿਹਦਾ ਯੂ ਐਸ ਏ ਵਾਲਿਆਂ ਦਾ ਆਪਣੇ ਵੱਲੋਂ, ਆਪਣੇ ਪੂਰੇ ਗਰੁੱਪ ਵੱਲੋਂ, ਆਪਣੇ ਜਿੰਨੇ ਵੀ ਸਾਡੀ ਟੀਮ ਦੇ
ਹੂੰ
ਹਾਂ
ਮੈਂਬਰ, ਉਹਨਾਂ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਹਾਂ
ਔਰ ਵੇਖੋ, ਇਹ ਜਿਹੜਾ ਸ਼ੌਂਕ ਸੀ, ਜੇ ਇਹਨੂੰ ਉੱਤਲੇ ਲੈਵਲ 'ਤੇ ਖੜਨ ਦੀ ਉਹਨਾਂ ਨੇ ਜਿਹੜਾ ਕੋਸ਼ਿਸ਼ ਕੀਤੀ ਹੈ ਨਾ, ਉਹ ਚੰਦ ਹੀ ਬੰਦੇ ਕਰ ਸਕਦੇ ਨੇ। ਆਪਣਾ ਟਾਈਮ ਦੇਣਾ, ਉਹਨੂੰ ਸਾਰਾ ਕੁਝ ਮੈਨੇਜ ਕਰਨਾ, ਉੱਥੋਂ
ਹਾਂਜੀ
ਬਿਲਕੁਲ ਬਿਲਕੁਲ।
ਆਉਣਾ, ਬੰਦਿਆਂ 'ਚ ਵਿਚਰਨਾ, ਲੋਕਾਂ ਨੂੰ ਉਸ ਮਤਲਬ ਪ੍ਰੇਜ਼ ਕਰਨਾ, ਮੋਟੀਵੇਸ਼ਨ ਕਰਨਾ।
ਹੂੰ
ਸ਼ੌਂਕ ਵਧਿਆ ਜੀ ਉਹਨਾਂ ਦੇ ਨਾਲ, ਨਾਮ ਵੱਡੇ ਹੋ ਗਏ।
ਹੂੰ ਹੂੰ
ਹਾਂਜੀ,
ਠੀਕ ਹੈ, ਉਹਨਾਂ ਨੇ ਉਹਨਾਂ ਉਹਨਾਂ ਨੇ ਉਹਨਾਂ ਨੇ ਗੇਮ ਨੂੰ ਬਦਲਿਆ, ਡੱਕ ਬਾਈ ਡੱਕ ਤੇ ਕੀਤਾ।
ਬਿਲਕੁਲ, ਵੱਡੇ ਹੋ ਗਏ, ਨਾਮ ਵੱਡੇ ਹੋ ਗਏ ਜੀ। ਹੂੰ ਹੂੰ
ਦੇਖੋ, ਤੁਸੀਂ ਵੇਖਿਆ ਹੀ ਬਾਜ਼ੀਆਂ ਕਿੱਡੀਆਂ ਵਧੀਆ ਉੱਡੀਆਂ ਨੇ।
ਵਧੀਆ ਸ਼ੌਕ
ਫਿਰ ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਨੇ ਜੋ ਆਪਣੀ ਕਮਿਟਮੈਂਟਸ ਕੀਤੀਆਂ ਹਨ ਸਾਰਿਆਂ ਨਾਲ,
ਬਹੁਤ ਵਧੀਆ ਜੀ।
ਉਹ ਪੂਰੀਆਂ ਕੀਤੀਆਂ।
ਉਹਨਾਂ ਨੂੰ ਪੂਰਾ ਕੀਤਾ ਹੈ। ਉਹਨਾਂ ਵਿੱਚ ਕਿੰਤੂ ਪਰੰਤੂ ਕੋਈ ਨਹੀਂ ਹੋਇਆ।
ਕੋਈ ਨਹੀਂ, ਬਿਲਕੁਲ ਬਿਲਕੁਲ ਜੀ।
ਔਰ ਮੇਰੇ ਵੱਲੋਂ ਫਿਰ ਉਸਤਾਦ ਮਨਜੀਤ ਸਿੰਘ ਔਜਲਾ ਜੀ ਨੂੰ ਵੀ ਵੱਖਰਾ ਵਿਸ਼ੇਸ਼ thank you ਆ ਕਿ ਉਹਨਾਂ ਨੇ ਸਾਡੀ ਵੀ ਮਤਲਬ ਮਾਰਗਦਰਸ਼ਨ ਕੀਤਾ, ਸਾਨੂੰ ਵੀ ਉਹਨਾਂ ਨੇ ਕੁਝ ਮਤਲਬ ਗਾਈਡਲਾਈਨਸ ਦਿੱਤੀਆਂ ਨੇ ਔਰ ਉਹ ਗਾਈਡਲਾਈਨਸ ਵਧੀਆ ਨੇ।
ਹੂੰ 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 ਅਸੀਂ ਵੀ ਜੀ ਬਿਲਕੁਲ Kawar batth PIGEON ਵੀ ਬਿਲਕੁਲ
ਔਰ ਬਿਨਾਂ ਕਿਸੇ ਬਿਨਾਂ ਕਿਸੇ ਮਤਲਬ ਆਪਣੇ
ਭੇਦਭਾਵ ਤੋਂ ਕਬੂਤਰਬਾਜ਼ੀ ਦੇ ਵਿੱਚ ਕੁਝ ਗਲਤ ਹੋ ਰਿਹਾ ਸੀ ਤੇ ਉਹਨਾਂ ਨੇ ਗੱਲ ਚੁੱਕੀ ਆ,
ਭੇਦਭਾਵ ਔਰ ਔਰ ਬਿਨਾਂ ਕਿਸੇ
ਚੁੱਕੀ ਹੈ ਜੀ,
ਚੁੱਕੀ ਆ।
ਬਿਨਾਂ ਕਿਸੇ ਫਾਇਦੇ ਤੋਂ ਆਰਾਮ ਨਾਲ ਇਹਨਾਂ ਨੂੰ ਸ਼ੇਅਰ ਕੀਤਾ ਔਰ ਬਹੁਤ ਧੰਨਵਾਦ ਹੈ ਭਾਜੀ ਤੁਹਾਡਾ।
ਹਾਂਜੀ, ਬਿਨਾਂ ਕੇ ਫਿਰ ਹੂੰ ਨਹੀਂ ਤਾਂ ਉਹਨਾਂ ਦਾ ਕੀ ਫਾਇਦਾ ਸੀ ਵਿੱਚ? ਕੋਈ ਫਾਇਦਾ ਨਹੀਂ। ਉਹਨਾਂ ਨੇ ਕਬੂਤਰਬਾਜ਼ੀ ਦੇ ਵਿੱਚ ਗਲਤ ਹੋ ਰਿਹਾ ਸੀ ਤੇ ਉਹਨਾਂ ਨੇ ਇਹ ਗੱਲ ਚੁੱਕੀ, ਬੇਧੜਕ ਹੋ ਕੇ ਚੁੱਕੀ ਆ।
ਨਹੀਂ ਜੀ ਨਹੀਂ,
ਚੁੱਕੀ ਹੈ, ਚੁੱਕੀ ਹੈ,
ਆਹੋ, ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਔਜਲਾ ਉਸਤਾਦ ਜੀ ਨਾਲ ਦਾ ਤਹਿ ਦਿਲੋਂ ਧੰਨਵਾਦ ਕਿ ਉਹਨਾਂ ਨੇ ਇਸ ਚੀਜ਼ ਨੂੰ, ਮੁੱਦੇ ਨੂੰ ਚੁੱਕਿਆ ਤੇ ਮੁੱਦਾ ਸਾਰਿਆਂ ਸਾਹਮਣੇ ਆਇਆ ਤੇ ਕਲੀਅਰ ਹੋਇਆ। ਠੀਕ ਆ, ਤੇ ਅਸੀਂ ਔਜਲਾ ਸਾਹਿਬ ਜੀ ਇਹ ਵੀਡੀਓ ਜਿਹੜੀ ਆ, ਠੀਕ ਆ, ਅੱਜ ਸ਼ਾਮ ਤੱਕ ਜੀ ਅਸੀਂ ਅਪਲੋਡ ਕਰ ਦਾਂਗੇ ਜਨਾਬ, ਕੋਈ ਚੱਕਰ ਨਹੀਂ ਆ।
ਕਲੀਅਰ ਹੋ।
ਤੇ ਤੁਹਾਡੇ ਕਰਕੇ ਹੀ ਇੱਕ ਅਸਲੀਅਤ ਸਾਹਮਣੇ ਆ ਗਈ ਆ।
ਹਾਂਜੀ ਹਾਂਜੀ, ਆਉਣੀ ਚਾਹੀਦੀ ਸੀ।
ਠੀਕ ਆ, ਤੇ ਬਾਕੀ ਇਹ ਵਾਅਦਾ ਇਹਨਾਂ ਦਾ ਇਹ ਆ ਆਪਣਾ ਬੱਬਲ ਭਾਈ ਇਹਨਾਂ ਦਾ, ਬੱਬਲ ਭਾਈ ਵੀਡੀਓ ਤੁਸੀਂ ਪ੍ਰੋਵਾਈਡ ਕਰਵਾਉਣੀਆਂ ਸਾਨੂੰ ਸਾਰੀਆਂ ਜਿਹੜੀਆਂ ਵਿਖਾਈਆਂ ਜੀ।
ਅਸੀਂ ਤੁਹਾਨੂੰ ਹੁਣੇ ਕਰ ਦਿੰਦੇ ਹਾਂ, ਹੁਣੇ ਸੈਂਡ ਕਰ ਦਿੰਦੇ ਹਾਂ।
ਅਸੀਂ ਪਾ ਦਿੰਦੇ
ਆਹ
ਠੀਕ ਆ,
ਠੀਕ
ਲਓ ਜੀ, ਤੁਹਾਡੇ ਸਾਹਮਣੇ ਹੁਣੇ ਸੈਂਡ ਕਰ ਰਹੇ ਹਾਂ ਆਪਾਂ।
ਸਾਨੂੰ ਵੀਡੀਓ ਇਹ ਜਿਹੜੀਆਂ ਸਾਡੇ ਨੰਬਰ ਤੇ ਸੈਂਡ ਕਰ ਦਿਓ, ਤੇ ਨਾਲ ਹੀ ਜੀ ਬਾਜਵਾ ਸਾਹਿਬ ਦੀਆਂ ਵੀ, ਸਫਦਰ ਅਲੀ
ਹੁਣੇ ਹੈਪੀ ਭਾਈ ਨੇ ਤੁਹਾਡੇ ਨੰਬਰ ਤੇ ਆ ਸਾਰੀਆਂ ਵੀਡੀਓ ਆ
ਮੈਂ ਕਿਹਾ ਜੀ
ਬਾਜਵਾ ਸਾਹਿਬ
ਜਾਣਗੀਆਂ ਜੀ।
ਮੈਂ ਕਿਹਾ ਜੀ ਆਹ ਲਓ, ਤੁਹਾਨੂੰ ਸਾਰੀਆਂ ਵੀਡੀਓ ਆਪਾਂ ਸੈਂਡ ਕਰ ਰਹੇ
ਦੀਆਂ ਵੀਡੀਓ ਉਹ ਵੀ ਜਿਹੜੀਆਂ ਸੈਂਡ ਕਰ ਦਿਓ ਜੀ ਸਾਨੂੰ। ਆਹੋ,
ਆਹ ਸਾਰੀਆਂ
ਹਾਂ ਜਨਾਬ।
ਉਹ ਆਪਾਂ ਵੀਡੀਓ ਵਿੱਚ ਨਾਲ ਅਟੈਚ ਕਰਾਂਗੇ, ਸਭ ਨੂੰ ਪਤਾ ਲੱਗੇ।
ਅਸੀਂ ਕਰਿਓ, ਜ਼ਰੂਰ ਕਰਿਓ ਜੀ।
ਹਾਂ
ਪਰ ਅਸੀਂ ਤਾਂ ਇਹੋ ਗੱਲ ਚਾਹੁੰਦੇ ਹਾਂ, ਸ਼ੌਂਕ ਅੱਗੇ ਵਧੇ।
ਹੂੰ
ਜਿਹੜੀ ਮੇਨ ਗੱਲ ਆ ਵੀ ਸ਼ੌਂਕ ਅੱਗੇ ਵਧੇਗਾ। ਇਹਨਾਂ ਗੱਲਾਂ 'ਚ ਅਸੀਂ ਤਾਂ ਇੱਕ ਸਾਲ ਤਾਂ ਹੀ ਚੁੱਪ ਰਹੇ ਹਾਂ ਜੀ। ਇਹ ਇਹਨਾਂ ਗੱਲਾਂ
ਹੂੰ ਪਰ ਫਿਰ ਵੀ ਬੜੀ ਗੱਲ ਹੈ ਵੀ ਤੁਸੀਂ ਇੱਕ ਸਾਲ ਚੁੱਪ ਰਹੇ ਜੋ, ਨਹੀਂ ਤਾਂ ਬੰਦਾ ਦਸ ਮਿੰਟ ਨਹੀਂ ਚੁੱਪ ਕਰਦਾ। ਤੁਸੀਂ ਇੱਕ ਸਾਲ ਚੁੱਪ ਰਹੇ ਜੋ ਤੇ ਹਾਰ ਹੰਬ ਕੇ ਤੁਸੀਂ ਫਿਰ ਹੁਣ ਹੁਣ ਬੋਲਣਾ, ਐਂਡ ਤੇ ਵੀ ਚਾਹਿਆ ਵਾ ਬੋਲਣਾ।
ਇਹ ਐਂਡ ਤੇ ਆ ਕੇ ਡਿਸੀਜਨ ਲੈਣਾ ਪਿਆ ਸਾਨੂੰ। ਹਾਂਜੀ, ਐਂਡ ਤੇ ਡਿਸੀਜਨ ਲੈਣਾ।
ਤੇ ਗੱਲ ਇਦਾਂ ਵਾ, ਇਹ ਵੇਖੋ ਪਤਾ ਕੀ ਆ, ਨਾ ਬਾਰ-ਬਾਰ ਟਾਈਮ ਸਾਡੇ ਕੋਲ ਨਿਕਲਦਾ, ਨਾ ਤੁਹਾਡੇ ਕੋਲ ਨਿਕਲਣਾ। ਅੱਛਾ, ਬਾਈ ਚਾਂਸ ਜੇ ਸਭ ਕੁਝ ਭੁੱਲ ਭੁਲਾ ਕੇ ਸਾਰੀਆਂ ਗੱਲਾਂ ਨੂੰ ਆਪਾਂ ਪਿਛਲੀਆਂ ਨੂੰ ਛੱਡ ਦਈਏ, ਕਰ ਦਈਏ, ਠੀਕ ਆ, ਤੇ ਬੱਬਲ ਭਾਈ ਜੇ ਪ੍ਰਦੀਪ ਭਾਈ ਤੁਹਾਡੇ ਕੋਲ ਆਉਂਦੇ ਆ ਵੀ ਚਲੋ ਪਿਛਲੀਆਂ ਗੱਲਾਂ ਨੂੰ ਆਪਾਂ ਛੱਡ ਦਈਏ ਤੇ ਆਪਾਂ ਰਲ ਮਿਲ ਕੇ ਮਾਣਕ ਉਸਤਾਦ ਜੀ ਦਾ ਨਾਮ ਉੱਚਾ ਕਰੀਏ, ਪਾਰਟੀ ਨੂੰ ਉੱਚਾ ਕਰੀਏ, ਪਾਰਟੀ ਨੂੰ ਅੱਗੇ ਵਧਾਈਏ, ਹੋਰ ਵਧਾਈਏ, ਜੇ ਉਹ ਇਸ ਚੀਜ਼ ਬਾਰੇ ਸੋਚਣ ਤੇ ਤੁਸੀਂ ਉਹਨਾਂ ਨੂੰ ਅਸੈਪਟ ਕਰ ਸਕਦੇ ਜੋ ਕਿ ਜਾਂ ਨਹੀਂ?
ਠੀਕ ਹੈ। ਹਾਂਜੀ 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 ਹਾਂਜੀ, ਠੀਕ ਆ।
ਜੇਕਰ ਉਹ ਭਾਜੀ ਸਾਡੇ ਕੋਲ ਸਭ ਕੁਝ ਭੁੱਲ ਭੁਲਾ ਕੇ ਆਉਂਦੇ ਆ, ਅਸੀਂ ਆਪਣੇ ਜਿੰਨੇ ਵੀ ਸਾਡੇ ਸੀਨੀਅਰ ਉਸਤਾਦ ਨੇ, ਰੰਮੀ ਵੀਰ ਆ, ਹੈਪੀ ਵੀਰ ਆ ਜੋਈਆਂ ਤੋਂ, ਹੈਪੀ ਵੀਰ ਬਟਾਲੇ ਤੋਂ, ਮੰਨਾ ਵੀਰ ਆ, ਗੋਪੀ ਵੀਰ ਹੋਣੀ ਨੇ, ਅਸੀਂ ਉਹਨਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਜੋ ਡਿਸੀਜਨ ਹੋਏਗਾ ਇਸ ਵੀਰ ਨੂੰ ਦੇ ਦਾਂਗੇ। ਬਾਕੀ ਦੂਸਰੀ ਗੱਲ, ਜੇ ਅੱਜ ਦੀ ਵੀਡੀਓ ਤੋਂ ਬਾਅਦ ਕੋਈ ਹੋਰ ਵੀ ਪਾਰਟੀ ਦੇ ਵਿਰੁੱਧ ਕੋਈ ਐਕਸ਼ਨ ਹੁੰਦਾ ਜਾਂ ਗੱਲਬਾਤ ਇਹ ਵੀਰ ਵੱਲੋਂ ਹੁੰਦੀ ਆ, ਤੇ ਫਿਰ ਸਾਡੇ ਵੱਲੋਂ ਜਵਾਬ ਆ ਜੀ, ਬਸ ਸਿੱਧਾ ਜਵਾਬ ਆ ਜੀ।
ਹੂੰ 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 ਵੀ ਸਿੱਧਾ ਜਵਾਬ ਆ।
ਬਾਕੀ ਇਹੋ ਆ ਸਾਡੇ ਵੱਲੋਂ ਆਖਰੀ ਵੀਡੀਓ ਇਹੋ ਹੀ ਹੈ।
ਹੂੰ ਠੀਕ ਹੈ ਜੀ, ਠੀਕ ਆ। ਵੀ ਆਖ- ਆਖਰੀ ਵੀਡੀਓ ਆ।
ਹਾਂ, ਸਾਡੇ ਵੱਲੋਂ ਆਖਰੀ।
ਅੱਛਾ, ਇੱਕ ਗੱਲ ਹੋਰ ਆ, ਜਿੱਦਾਂ ਕਈਆਂ ਦੇ ਨਾ ਨਵੇਂ ਸ਼- ਨਵੇਂ ਸ਼ੌਕੀਨ ਮੁੰਡੇ ਆ, ਉਹਨਾਂ ਦੇ ਨਾ ਦਿਲ 'ਚ ਚਾਹਵਾਨ ਹੁੰਦੇ ਆ ਹਨਾ ਵੀ ਯਾਰ ਜਿੱਦਾਂ ਮੈਂ ਇਹ ਮਾਣਕ ਗਰੁੱਪ ਨਾਲ ਜੁੜਨਾ ਵਾ, ਸ਼ੀਨਾ ਗਰੁੱਪ ਨਾਲ ਜੁੜਨਾ ਵਾ, ਜਾਂ ਆਪਾਂ ਇਹ ਬਟਾਲੇ ਗਰੁੱਪ ਨਾਲ ਜੁੜਨਾ, ਜੱਗੀ ਗਰੁੱਪ ਨਾਲ ਜੁੜਨਾ ਹਨਾ, ਸਭ ਦੀ ਚਾਹਵਾਨ ਹੁੰਦੀ ਆ ਹਨਾ।
ਹਾਂਜੀ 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 ਹਾਂਜੀ
ਜੇ ਕਿਸੇ ਨਵੇਂ ਸ਼ੌਕੀਨ ਮੁੰਡੇ ਦੀ, ਜਿੱਦਾਂ ਮੈਨੂੰ ਕੱਲ੍ਹ ਫੋਨ ਆਇਆ ਕਿਸੇ ਵੀਰ ਦਾ, ਉਹ ਮੈਨੂੰ ਕਹਿੰਦਾ ਜੀ ਮੈਂ ਸ਼ਾਗਿਰਦ ਪੈਣਾ ਵਾ ਇਹ ਸ਼ੀਨਾ ਗਰੁੱਪ ਦੇ ਵਿੱਚ, ਤੇ ਮੈਂ ਕਿਹਾ ਯਾਰ ਇੱਦਾਂ ਨਹੀਂ ਹੁੰਦਾ, ਤੇ ਉਹ ਪੁੱਛ ਕੇ ਹਨਾ ਗੱਲਬਾਤ ਕਰਕੇ ਇੱਦਾਂ ਚਾਣਚੱਕ ਨਹੀਂ ਸ਼ਾਗਿਰਦ ਪੈ ਜਾਂਦੇ, ਪਹਿਲਾਂ ਵੇਂਹਦੇ ਅਗਲੇ, ਫਿਰ ਸ਼ਾਗਿਰਦਬਾਜੀ ਫਿਰ ਹੁੰਦੀ ਆ।
ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ
ਤੇ ਜੇ ਕਿਸੇ ਨੇ ਮਾਣਕ ਗਰੁੱਪ ਦੇ ਨਾਲ ਜੁੜਨਾ ਹੋਵੇ, ਮਾਣਕ ਉਸਤਾਦ ਜੀ ਦੀ ਪਾਰਟੀ ਦੇ ਨਾਲ ਜੁੜਨਾ ਹੋਵੇ, ਠੀਕ ਹੈ, ਕਿਸੇ ਵੀ ਏਰੀਏ ਦੇ ਵਿੱਚ, ਠੀਕ ਹੈ, ਤੇ ਉਹ ਕਿਹਨਾਂ ਨਾਲ ਰਾਬਤਾ ਕਰੇ ਜੀ?
ਹਾਂਜੀ ਹਾਂਜੀ ਹਾਂਜੀ। ਪਹਿਲੀ ਗੱਲ ਤੇ ਭਾਜੀ, ਜੇ ਕੋਈ ਨੇ ਸਾਡੇ ਗਰੁੱਪ ਨਾਲ ਜੁੜਨਾ ਵਾ, ਸਾਡੇ ਉਸਤਾਦ ਮਾਣਕ ਸਿੰਘ ਦੇ ਹਰ ਜਗ੍ਹਾ ਸ਼ਾਗਿਰਦ ਨੇ, ਹਰ ਜਗ੍ਹਾ ਉਸਤਾਦ ਨੇ।
ਹੂੰ
ਜਿਸ ਇਲਾਕੇ ਦੇ ਵਿੱਚ ਕੋਈ ਸ਼ਾਗਿਰਦ ਹੋਣਾ ਚਾਹੁੰਦਾ ਵਾ, ਅਸੀਂ ਉਸ ਉਸਤਾਦ ਨਾਲ ਗੱਲਬਾਤ ਕਰਕੇ ਉਹਨੂੰ ਸ਼ਾਗਿਰਦ ਕਰਾ ਦਾਂਗੇ।
ਬਿਲਕੁਲ, ਸੀਨੀਅਰਸ ਜਿਹੜੇ ਇਲਾਕੇ ਦਾ ਹੋਣਗੇ।
ਹਾਂਜੀ, ਸਾਡੇ ਰੰਮੀ ਵੀਰ ਆ, ਗੋਪੀ ਵੀਰ ਹੋਣੀ ਆ, ਇੱਧਰ ਜੱਗੀ ਭਾਜੀ ਹੋਣੀ ਆ, ਬਟਾਲੇ ਤੋਂ ਹੈਪੀ ਵੀਰ ਹੋਣੀ ਆ, ਜਿਸ ਤਰ੍ਹਾਂ ਵੀ ਇਹ ਸਾਡਾ ਸੈਟਿੰਗ ਬਹੂਗੀ, ਅਸੀਂ ਉਸ ਹਿਸਾਬ ਨਾਲ ਉਹਨੂੰ ਮਾਣਕ ਗਰੁੱਪ ਨਾਲ ਜੋੜਾਂਗੇ।
ਹੂੰ ਹੂੰ ਤੇ ਪਾਰਟੀ ਨਾਲ ਬਰਾਬਰੀ ਦੇ ਨਾਲ ਵੀ ਚੱਲੂਗਾ।
ਕੋਈ ਗੱਲ ਨਹੀਂ, ਅਸੀਂ ਉਹਦੇ ਨਾਲ ਇੱਕਦਮ ਹੋ ਕੇ ਸਾਰੇ ਇਕੱਠੇ ਹੋ ਕੇ ਚੱਲਦੇ ਆ ਜੀ। ਰੱਬ ਰਾਖਾ ਗਰੁੱਪ ਵੀ ਸਾਡੇ ਨਾਲ ਇੱਕਦਮ ਇੱਕ ਆ।
ਹੂੰ ਹੂੰ ਵੇਖਿਆ
ਜੱਗੀ ਭਾਜੀ ਹੋਣਾ ਦਾ ਵੀ ਸਾਡੇ ਗਰੁੱਪ ਦੇ ਵਿੱਚ ਬੜਾ ਸਹਿਯੋਗ ਹੈ ਜੀ।
ਸਹਿਯੋਗ।
ਹਾਂਜੀ
ਲਓ ਜੀ, ਇਹ ਸਭ ਗੱਲਾਂ ਬਾਤਾਂ ਸੀ ਜਿਹੜੀਆਂ, ਠੀਕ ਆ, ਅੱਜ ਆਪਣੀਆਂ ਕਲੈਰੀਫਾਈ ਹੋ ਗਈਆਂ। ਤੇ ਭਾਜੀ ਜਿਹੜਾ ਸਾਡੇ ਦੇ ਉੱਤੇ ਅੱਜ ਤੋਹਮਤ ਲੱਗੀ ਸੀ, Kawar batth PIGEON ਦੇ ਉੱਤੇ ਓਬਜੈਕਸ਼ਨ ਲੱਗੀ ਸੀ, ਠੀਕ ਆ, ਤੇ ਸਾਨੂੰ ਉਹਦੇ ਵਿੱਚ ਕੋਈ ਗੁੱਸਾ ਗਿਲਾ ਨਹੀਂ ਆ ਜੀ, ਠੀਕ ਆ। ਤੇ ਔਜਲਾ ਸਾਹਿਬ ਉਹਨਾਂ ਨੇ ਬਿਲਕੁਲ ਸਹੀ ਕੀਤਾ ਸੀ ਜੀ, ਫੇਰ ਹੀ ਸੱਚ ਬਾਹਰ ਆਉਣਾ ਸੀ। ਜੇ ਉਹ ਨਾ ਓਬਜੈਕਸ਼ਨ ਕਰਦੇ ਫਿਰ ਸੱਚ ਬਾਹਰ ਨਹੀਂ ਆਉਣਾ।
ਹਾਂਜੀ
ਤੇ ਆਪਾਂ ਧੰਨਵਾਦ ਕਰਦੇ ਹਾਂ ਔਜਲਾ ਸਾਹਿਬ ਉਹਨਾਂ ਦਾ ਫੇਰ ਤੋਂ ਇੱਕ ਵਾਰੀ ਕਿ ਉਹਨਾਂ ਨੇ ਗੱਲ ਨੂੰ ਚੁੱਕਿਆ ਤੇ ਮੁੱਦਾ ਜਿਹੜਾ ਸੱਚ ਜਿਹੜਾ ਬਾਹਰ ਆਇਆ, ਠੀਕ ਆ।
ਹਾਂਜੀ ਹਾਂਜੀ ਸੱਚ ਬਾਤ।
ਤੇ ਤਹਿ ਦਿਲੋਂ ਔਜਲਾ ਸਾਹਿਬ ਦਾ ਧੰਨਵਾਦ। ਤੇ ਬਾਕੀ ਜੀ ਇਹ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਵੀਡੀਓ ਅਟੈਚ ਕਰਕੇ ਤੁਹਾਡੇ ਤੱਕ ਪਹੁੰਚਾ ਦਿਆਂਗੇ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਬਾਕੀ ਵੀਰ ਜੀ ਜਿੱਥੇ ਮਰਜ਼ੀ ਤੁਸੀਂ ਸਾਨੂੰ ਸੱਦ ਸਕਦੇ ਜੋ, ਭਾਵੇਂ ਜੰਮੂ ਸੱਦੋ, ਜਿੱਥੇ ਮਰਜ਼ੀ ਸੱਦੋ, ਅਸੀਂ ਹਾਜ਼ਰ ਹਾਂ ਜੀ।
ਹਾਂਜੀ, ਆਉਂਦੇ
ਤੇ ਇਹਦੇ ਤੁਸੀਂ ਹੈਪੀ ਭਾਜੀ ਉਹਨਾਂ ਨੂੰ ਪੁੱਛ ਲਓ ਵੀ ਫੋਨ ਕੀਤਾ ਤੇ ਅਸੀਂ ਹਾਜ਼ਰ ਹੋ ਗਏ ਉਸੇ ਵੇਲੇ,
ਨਹੀਂ ਨਹੀਂ, ਦੋ ਤਿੰਨ ਘੰਟੇ ਪਹਿਲਾਂ ਫੋਨ ਕੀਤਾ ਤੇ ਭਰਾ ਆ ਗਿਆ।
ਵੀਰ ਹੋਣੀ ਆ ਗਏ ਨੇ ਜੀ।
ਅਸੀਂ ਹਾਜ਼ਰ ਹਾਂ ਜੀ।
ਹਾਂਜੀ
ਤੇ ਸਾਡੀ ਵੈਸੇ ਵੀ ਚਾਹ ਬਾਣੀ ਜੀ ਬੱਬਲ ਭਾਜੀ ਨਾਲ ਸਿੰਘੋਵਾਲ ਵਾਲੇ, ਇੱਕ ਚੈਂਪੀਅਨ ਖਿਡਾਰੀ ਹੈਗੇ ਆ ਜੀ।
ਹਾਂਜੀ
ਚਲੋ ਇਸ ਵਾਰ ਨਹੀਂ ਸ਼ੌਂਕ ਕੀਤਾ, ਕੋਈ ਨਹੀਂ, ਪਰ ਇੱਕ ਚੈਂਪੀਅਨ ਖਿਡਾਰੀ ਹੈਗੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਨਾਮਵਰ ਸਮਾਰੋਹ ਹੋਣੇ ਆ ਤੇ ਆਪਾਂ ਜ਼ਰੂਰ ਇਕੱਠੇ ਹੋਵਾਂਗੇ ਉੱਥੇ, ਤੇ ਜਿੱਥੇ ਵੀ ਔਜਲਾ ਸਾਹਿਬ ਨਾਲ ਇਕੱਠੇ ਹੋਵਾਂਗੇ ਤੇ ਉੱਥੇ ਆਪਾਂ ਔਜਲਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਵੀ ਕਰਾਂਗੇ ਜੀ। ਧੰਨਵਾਦ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।